ਬਟ ਪੰਗਾ ਕਿ ਮਸ਼ੀਨ 'ਚ ਪੂਰਾ ਨਹੀਂ ਆਇਆ ਜਾ ਰਿਹਾ, ਹੁਣ ਟੇਢੇ ਹੋ ਕੇ ਲੰਘਣਾ। Let's see ਇਹ ਹੁੰਦਾ ਕਿ ਨਹੀਂ ਹੁੰਦਾ। ਡਾਕਟਰ ਸਾਹਿਬ, ਹੋਏਗਾ ਕਿ ਨਹੀਂ?
ਜ਼ਰੂਰ ਜ਼ਰੂਰ ਸਰ, ਟਰਾਈ ਕਰਾਂਗੇ ਪੂਰੀ।
ਲਓ ਜੀ, ਦੇਖੋ ਤੁਸੀਂ ਜ਼ਰਾ।
ਅਜੇ ਤਾਂ ਰਾਜਵੀਰ ਜਵੰਦਾ ਦਾ ਸਿਵਾ ਠੰਡਾ ਨਹੀਂ ਹੋਇਆ ਸੀ ਕਿ Punjab ਦੇ ਇੱਕ ਹੋਰ ਗੱਭਰੂ ਨੌਜਵਾਨ, Punjab ਦਾ ਨਾਮ ਰੌਸ਼ਨ ਕਰਨ ਵਾਲੇ ਇਸ ਜਵਾਨ ਦੀ ਮੌਤ ਦੀ ਖਬਰ ਆ ਜਾਂਦੀ ਹੈ। ਉਸ ਤੋਂ ਬਾਅਦ ਪਰਿਵਾਰ ਕਿਸ ਸਦਮੇ ਦੇ ਵਿੱਚ ਹੈ, ਹਸਪਤਾਲ ਦੇ ਉੱਪਰ ਸਵਾਲ ਉੱਠ ਰਹੇ ਨੇ। ਅੰਮ੍ਰਿਤਸਰ ਦੇ ਫੋਰਟਿਸ ਦੇ ਵਿੱਚ ਆਪਣਾ ਮਾਮੂਲੀ ਜਿਹਾ ਆਪਰੇਸ਼ਨ ਕਰਵਾਉਣ ਦੇ ਲਈ ਗਏ ਸੀ ਵਰਿੰਦਰ ਘੁੰਮਣ, ਪਰ ਉੱਥੇ cardiac arrest ਦੇ ਨਾਲ ਉਹਨਾਂ ਦੀ ਜਾਨ ਚਲੀ ਗਈ। ਇਹ ਦਾਅਵਾ ਹਸਪਤਾਲ ਦੇ ਵੱਲੋਂ ਕੀਤਾ ਜਾ ਰਿਹਾ ਹੈ। ਹਾਲਾਤ ਇਹ ਬਣ ਗਏ ਨੇ ਕਿ ਆਮ ਇਨਸਾਨ ਹੁਣ ਡਰਨ ਲੱਗ ਗਿਆ ਕਿ ਹਸਪਤਾਲ ਜਾਵਾਂਗੇ, ਪਤਾ ਨਹੀਂ ਵਾਪਸ ਆਉਣਾ ਕਿ ਨਹੀਂ।
ਇਸ ਹੈਲਥ ਸਿਸਟਮ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ, ਕਿਉਂਕਿ ਸਿਰਫ ਤਾਂ ਸਿਰਫ ਹੋਸਪਿਟਲ ਹੈ ਜਿਹੜੇ ਅੱਜ ਪੈਸੇ ਬਣਾਉਣ ਵਾਲੀਆਂ ਮਸ਼ੀਨਾਂ ਨੇ। ਤਾਂ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਇਨਫਰਾਸਟਰਕਚਰ ਜਿਹੜੇ ਡਾਕਟਰ ਖੜ੍ਹੇ ਕਰ ਲੈਂਦੇ ਆ, ਦੇ ਉੱਤੇ ਬੈਂਕਾਂ ਦੀਆਂ ਕਿਸ਼ਤਾਂ ਦੇਣ ਦਾ ਔਰ ਉਸ ਸਿਸਟਮ ਨੂੰ ਸਾਂਭਣ ਦਾ ਬੜਾ ਵੱਡਾ ਦਬਾਅ ਹੁੰਦਾ।
ਘੁੰਮਣ ਵਰਗੇ ਨੌਜਵਾਨ ਜਿਨ੍ਹਾਂ ਦੀ ਫਿਟਨੈਸ ਦੇ ਉੱਪਰ ਕੋਈ ਸਵਾਲ ਨਹੀਂ ਖੜਾ ਕੀਤਾ ਜਾ ਸਕਦਾ।
ਔਰ ਇਹਦੇ 'ਤੇ ਬੜੀ ਗੌਰ ਕਰਨ ਦੀ ਜ਼ਰੂਰਤ ਹੈ। ਸਾਡਾ ਹੈਲਥ ਸਿਸਟਮ, ਉਹਦੇ ਵਿੱਚ ਵੱਡੇ ਜਿਹੜੇ ਸੁਧਾਰ ਹੈ ਉਹ ਲਿਆਉਣ ਦੀ ਜ਼ਰੂਰਤ ਹੈ।
ਪਰਿਵਾਰ ਇਸ ਸਥਿਤੀ 'ਚ ਨਹੀਂ ਹੈਗਾ ਕਿ ਉਹਨਾਂ ਨੂੰ ਇਸ ਗੱਲ ਲਈ ਪਰਸੂ ਕੀਤਾ ਜਾਵੇ। ਪਰ ਉਹ ਕਿਉਂਕਿ ਮੇਰੇ ਤਾਂ ਫਾਦਰ ਨਾਲ ਹੀ ਗੱਲ ਹੋਈ ਆ, ਉਹ ਕਹਿੰਦੇ ਕਿ ਮੇਰਾ ਤਾਂ ਸਾਰਾ ਕੁਝ ਹੀ ਚਲੇ ਗਿਆ ਤੇ ਮੈਂ ਹੁਣ ਇੱਦਾਂ ਦਾ ਕੁਛ ਕਰਾਉਣਾ ਨਹੀਂ ਹੈ, ਲੇਕਿਨ ਹੈ ਬਹੁਤ ਵੱਡੀ ਅਣਗਹਿਲੀ ਆ ਮੈਨੂੰ ਲੱਗਦਾ।
ਮੈਨੂੰ ਤਾਂ ਜਦੋਂ ਕਰ
ਫਿਲਮ ਕਰ ਰਹੇ ਸੀ ਜੀ ਪੰਦਰਾਂ ਵੀਹ ਦਿਨ ਤੱਕ। ਅੱਛਾ ਜੀ। ਤੇ ਮੈਨੂੰ ਕਹਿੰਦਾ, ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈ, ਇਹ ਉਹ ਸਾਰਾ ਕੁਝ ਫਾਈਨਲ ਹੋ ਗਿਆ। ਪਤਾ ਲੱਗਾ ਗੋਰਿਆਂ ਵੀ ਸਰਦਾਰ।
ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ, ਧਰਤੀ ਹਿਲਦੀ ਹੁੰਦੀ ਸੀ ਯਾਰ। ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ, ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ ਉਹਦਾ ਯਾਰ, ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਲਦੀ ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਮਾਰ।
ਸਾਡੀਆਂ ਅੱਖਾਂ ਦੇ ਸਾਹਮਣੇ ਜਦੋਂ ਉਹ ਸਵੇਰੇ ਗਿਆ ਤਾਂ ਇੱਕ ਹੱਟਾ ਕੱਟਾ ਨੌਜਵਾਨ ਸੀ ਤੇ ਜਦੋਂ ਵਾਪਸ ਆਇਆ ਤੇ ਇੱਕ ਖਾਮੋਸ਼ ਲਾਸ਼ ਬਣ ਕੇ। ਲੱਗੀ ਨਜ਼ਰ Punjab ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। Punjab ਨੂੰ ਵਾਕਈ ਦੇ ਵਿੱਚ ਕਿਸੇ ਦੀ ਨਜ਼ਰ ਲੱਗ ਗਈ ਹੈ, ਕਿਉਂਕਿ Punjab ਦੀ ਜਵਾਨੀ ਭੰਗ ਭਾਣੇ ਜਾ ਰਹੀ ਹੈ। ਰਾਜਵੀਰ ਜਵੰਦਾ ਦਾ ਸਿਵਾ ਅਜੇ ਠੰਡਾ ਨਹੀਂ ਹੋਇਆ ਸੀ ਜਦੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ ਕਿ ਬਾਡੀ ਬਿਲਡਰ ਤੇ ਐਕਟਰ ਵਰਿੰਦਰ ਸਿੰਘ ਘੁੰਮਣ, ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਕਾਰਨ cardiac arrest, ਦਿਲ ਦਾ ਦੌਰਾ, ਜਿਹੜਾ ਪਹਿਲਾਂ ਕਦੇ ਬਹੁਤ ਰੇਅਰ ਸੁਣਨ ਨੂੰ ਮਿਲਦਾ ਸੀ, ਪਰ ਹੁਣ ਇੰਨੀ ਕੁ ਆਮ ਜਿਹੀ ਗੱਲ ਹੋ ਵੀ ਹੋ ਗਈ ਹੈ ਜਿਵੇਂ ਕਦੇ ਸਿਰ ਦਰਦ ਲੋਕਾਂ ਦਾ ਹੁੰਦਾ ਸੀ।
ਪਰ ਵਰਿੰਦਰ ਘੁੰਮਣ ਦੀ ਮੌਤ ਨੇ ਜੋ ਇੱਕ ਸਦਮਾ ਹੁੰਦਾ ਹੈ ਉਹ ਤਾਂ ਦਿੱਤਾ ਹੀ ਹੈ, ਪਰ ਇਸ ਦੇ ਨਾਲ ਨਾਲ ਜਿਹੜੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਨੇ। ਇੱਕ ਸ਼ੌਕ ਲੱਗਾ ਹੈ ਕਿ ਉਹ ਇੰਨਾ ਫਿੱਟ, ਇੰਨਾ ਤੰਦਰੁਸਤ, ਸਾਢੇ ਛੇ ਫੁੱਟ ਦਾ ਨੌਜਵਾਨ ਬਾਡੀ ਬਿਲਡਰ ਜਿਹੜਾ ਸਿਰਫ ਇੱਕ ਮਾਮੂਲੀ ਜਿਹੇ ਆਪਣੇ ਸਰਜਰੀ ਦੇ ਲਈ ਹਸਪਤਾਲ ਜਾਂਦਾ ਹੈ ਤੇ ਵਾਪਸ ਆਉਂਦਾ ਹੈ ਲਾਸ਼ ਬਣ ਕੇ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਹ ਤਸਵੀਰਾਂ ਦਿਖਾਵਾਂਗੇ ਜਿਹੜੀਆਂ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ। ਪਰਿਵਾਰ ਦਾ ਗੱਭਰੂ ਨੌਜਵਾਨ ਬਾਡੀ ਬਿਲਡਰ ਜਦੋਂ ਮਾਮੂਲੀ ਜਿਹੀ ਸਰਜਰੀ ਕਰਵਾਉਣ ਦੇ ਲਈ ਜਾਂਦਾ ਹੈ ਪਰ ਲਾਸ਼ ਬਣ ਕੇ ਵਾਪਸ ਆ ਜਾਂਦਾ ਹੈ, ਤਾਂ ਪਰਿਵਾਰ ਸੰਭਾਲਿਆ ਨਹੀਂ ਸੰਭਲਦਾ। ਪਰਿਵਾਰ ਦੀ ਹਾਲਤ ਦੇਖ ਕੇ ਹਰ ਕੋਈ ਮੈਨੂੰ ਲੱਗਦਾ ਹੈ ਕਿ ਇਹ ਅੰਦਾਜ਼ਾ ਲਗਾ ਸਕਦਾ ਹੈ ਕਿ ਉਸ ਪਰਿਵਾਰ ਦੇ ਉੱਤੇ ਪਹਾੜ ਤੋਂ ਵੀ ਵੱਡਾ ਦੁੱਖ ਇਸ ਵੇਲੇ ਟੁੱਟਿਆ ਹੈ। ਇਹ ਤਸਵੀਰਾਂ ਸੰਸਕਾਰ ਤੋਂ ਪਹਿਲਾਂ ਦੀਆਂ ਨੇ। ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਦੇ ਵਿੱਚ ਵਰਿੰਦਰ ਘੁੰਮਣ ਨੂੰ ਆਖਰੀ ਵਿਦਾਈ ਦਿੱਤੀ ਗਈ। ਉਸ ਤੋਂ ਪਹਿਲਾਂ ਉਹਨਾਂ ਦੀ ਅੰਤਿਮ ਯਾਤਰਾ ਕੱਢੀ ਗਈ ਤੇ ਫਿਰ ਉਹਨਾਂ ਨੂੰ ਪੰਜ ਤੱਤਾਂ ਦੇ ਵਿੱਚ ਵਿਲੀਨ ਕਰ ਦਿੱਤਾ ਗਿਆ। ਵਰਿੰਦਰ ਘੁੰਮਣ ਤਾਂ ਇਸ ਦੁਨੀਆ ਤੋਂ ਚਲੇ ਗਏ, ਪਰ ਪਰਿਵਾਰ ਦੇ ਲਈ ਪਿੱਛੇ ਦੁੱਖਾਂ ਦਾ ਪਹਾੜ ਛੱਡ ਗਏ ਨੇ ਤੇ ਨਾਲ ਹੀ ਨਾਲ ਕਈ ਸਵਾਲ ਵੀ ਛੱਡ ਗਏ ਨੇ ਕਿ ਆਖਿਰਕਾਰ ਜ਼ਿੰਦਗੀ ਇੰਨੀ ਜ਼ਿਆਦਾ ਜਿਹੜੀ ਹੈ ਛੋਟੀ ਹੋ ਗਈ ਹੈ, ਜ਼ਿੰਦਗੀ ਮੁਸ਼ਕਲ ਹੋ ਗਈ ਹੈ ਤੇ ਮੌਤ ਇੰਨੀ ਜ਼ਿਆਦਾ ਸੌਖੀ ਹੋ ਗਈ ਹੈ ਕਿ ਹਸਪਤਾਲ ਦੇ ਵਿੱਚ ਕੋਈ ਵਿਅਕਤੀ ਮਾਮੂਲੀ ਜਿਹਾ ਇਲਾਜ ਕਰਵਾਉਣ ਦੇ ਲਈ ਗਿਆ ਤੇ ਫਿਰ ਉਹ ਕਦੇ ਵਾਪਸ ਨਹੀਂ ਆ ਪਾਇਆ। ਇਹ ਪਰਿਵਾਰ ਦੀਆਂ ਰੋਂਦਿਆਂ ਕੁਰਲਾਉਂਦਿਆਂ ਦੀਆਂ ਤਸਵੀਰਾਂ ਜਿਨ੍ਹਾਂ ਨੂੰ ਦੇਖ ਕੇ ਇਹ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਇਹ ਸਾਰੀ ਜ਼ਿੰਦਗੀ ਦਾ ਰੋਣਾ ਹੈ ਤੇ ਇਹ ਜਿਉਂਦਿਆਂ ਜੀ ਪਰਿਵਾਰ ਨੂੰ ਮਾਰ ਦਿੱਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ, ਜਿਹੜੇ ਕਿ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਉਹ ਦੁਨੀਆ ਦੇ ਵਿੱਚ ਇੱਕ ਨਾਮੀ ਬਾਡੀ ਬਿਲਡਰ ਵੀ ਸੀ। ਸਭ ਤੋਂ ਵੱਡੀ ਗੱਲ ਕਿ ਉਹ ਇੱਕ ਸ਼ਾਕਾਹਾਰੀ ਬਾਡੀ ਬਿਲਡਰ ਵਜੋਂ ਜਾਣੇ ਵੀ ਜਾਂਦੇ ਸੀ, ਲੋਕਾਂ ਨੂੰ ਪ੍ਰੇਰਿਤ ਕਰਦੇ ਸੀ। ਪਰ ਉਹਨਾਂ ਦੀ ਸੱਜੀ ਬਾਂਹ ਦੇ ਬਾਈਸੈਪ, ਯਾਨੀ ਕਿ ਇੱਥੇ ਜਿਹੜਾ ਆ ਡੋਲੇ ਵਾਲਾ ਏਰੀਆ ਹੁੰਦਾ ਮੋਢੇ ਦੇ ਥੱਲੇ, ਉੱਥੇ ਉਹਨਾਂ ਦੇ ਕੋਈ ਮਾਮੂਲੀ ਜਿਹੀ ਕੋਈ ਪਰੇਸ਼ਾਨੀ ਸੀ, ਉਹਨਾਂ ਨੂੰ ਮੂਵਮੈਂਟ ਕਰਨ ਦੇ ਵਿੱਚ ਪ੍ਰੋਬਲਮ ਹੋ ਰਹੀ ਸੀ, ਜਿਸ ਤੋਂ ਬਾਅਦ ਉਹ ਅੰਮ੍ਰਿਤਸਰ ਦੇ ਫੋਰਟਿਸ ਦੇ ਵਿੱਚ ਜਾਂਦੇ ਨੇ, ਜਿੱਥੇ ਉਹਨਾਂ ਦਾ ਮਾਈਨਰ ਜਿਹਾ ਆਪਰੇਸ਼ਨ ਹੋਣਾ ਹੁੰਦਾ। ਜਿਵੇਂ ਅਸੀਂ ਕਈ ਵਾਰ ਕਹਿ ਦਿੰਦੇ ਹਾਂ ਕਿ ਬਹੁਤ ਮਾਈਨਰ ਜਿਹੀ ਸਰਜਰੀ ਹੋਣੀ ਹੈ। ਇੰਨੀ ਮਾਈਨਰ ਸਰਜਰੀ ਸੀ ਕਿ ਉਹ ਕਿਸੇ ਨੂੰ ਨਾਲ ਲੈ ਕੇ ਜਾਣਾ ਵੀ ਜ਼ਰੂਰੀ ਨਹੀਂ ਸਮਝਦੇ, ਉਹ ਖੁਦ ਡਰਾਈਵ ਕਰਕੇ ਅੰਮ੍ਰਿਤਸਰ ਜਾਂਦੇ ਨੇ। ਪਰ ਉੱਥੇ ਜਦੋਂ ਸ਼ਾਮ ਨੂੰ ਇਹ ਖਬਰ ਆਉਂਦੀ ਹੈ ਕਿ ਵਰਿੰਦਰ ਘੁੰਮਣ ਦੀ ਜਾਨ ਚਲੀ ਗਈ ਹੈ cardiac arrest ਦੇ ਨਾਲ, ਹਾਲਾਂਕਿ ਉੱਥੇ ਹੰਗਾਮਾ ਵੀ ਹੁੰਦਾ ਹੈ, ਫੋਰਟਿਸ ਦੇ ਡਾਕਟਰਾਂ ਦੇ ਉੱਪਰ ਸਵਾਲ ਵੀ ਖੜੇ ਕੀਤੇ ਜਾਂਦੇ ਨੇ। ਪਰਿਵਾਰ ਦਾ ਇਹ ਵੀ ਯਾਰਾਂ ਮਿੱਤਰਾਂ ਦਾ ਕਹਿਣਾ ਹੁੰਦਾ ਹੈ ਕਿ ਲਾਪਰਵਾਹੀ, ਨੈਗਲੀਜੈਂਸ ਦਾ ਜਿਹੜਾ ਸ਼ਿਕਾਰ ਹੋਏ ਨੇ, ਇਹ ਜਿਹੜੀ ਕੁਦਰਤੀ ਮੌਤ ਨਹੀਂ ਹੈ, ਇਹ ਕਤਲ ਹੈ ਜੋ ਕੀਤਾ ਗਿਆ ਹੈ ਵਰਿੰਦਰ ਘੁੰਮਣ ਦਾ। ਹਾਲਾਂਕਿ ਉਸ ਤੋਂ ਬਾਅਦ ਕਾਫੀ ਹੰਗਾਮਾ ਹੁੰਦਾ ਹੈ, ਪਰ ਜਿਹੜੀ ਉਹਨਾਂ ਦੀ ਡੈੱਡ ਬੋਡੀ ਹੈ ਉਹਨਾਂ ਦੇ ਜਲੰਧਰ ਵਾਲੇ ਘਰ ਦੇ ਵਿੱਚ ਆ ਜਾਂਦੀ ਹੈ। ਘਈ ਨਗਰ ਦੇ ਵਿੱਚ ਉਹਨਾਂ ਦਾ ਘਰ ਹੈ। ਤੇ ਨਾਲ ਨਾਲ ਵਰਿੰਦਰ ਬਾਡੀ ਬਿਲਡਰ ਤੇ ਐਕਟਰ ਤਾਂ ਹੈ ਹੀ ਸੀ, ਉਹ ਕਿਸਾਨੀ ਦੇ ਨਾਲ ਜੁੜੇ ਹੋਏ ਸੀ। ਡੇਅਰੀ ਫਾਰਮ ਉਹਨਾਂ ਦਾ ਜਲੰਧਰ ਦੇ ਵਿੱਚ ਹੈ। ਉਹ ਉਹਨਾਂ ਦੇ ਡੇਅਰੀ ਫਾਰਮ ਵਾਲਾ ਜਿਹੜਾ ਘਰ ਹੈ, ਉੱਥੇ ਉਹਨਾਂ ਦੀ ਬਾਡੀ ਲੈ ਕੇ ਜਾਈ ਜਾਂਦੀ ਹੈ ਤੇ ਫਿਰ ਅਗਲੇ ਦਿਨ ਜਿਹੜਾ ਉਹ ਸੰਸਕਾਰ ਉਹਨਾਂ ਦਾ ਕਰ ਦਿੱਤਾ ਜਾਂਦਾ ਹੈ, ਕਿਉਂਕਿ ਪਰਿਵਾਰ ਪੋਸਟਮਾਰਟਮ ਦੇ ਲਈ ਰਾਜ਼ੀ ਨਹੀਂ ਹੁੰਦਾ। ਪਿਤਾ ਬੁਢਾਪੇ ਦੇ ਵਿੱਚ ਜਿਨ੍ਹਾਂ ਦਾ ਸਹਾਰਾ ਚਲਾ ਗਿਆ, ਉਹ ਕਹਿੰਦੇ ਨੇ ਕਿ ਮੇਰਾ ਸਭ ਕੁਝ ਪਹਿਲਾਂ ਹੀ ਲੁੱਟਿਆ ਜਾ ਚੁੱਕਾ ਹੈ, ਮੈਂ ਹੁਣ ਆਪਣੇ ਪੁੱਤ ਦੀ ਚੀਰਫਾੜ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕਰ ਪਾਵਾਂਗਾ। ਇਸ ਲਈ ਪਰਿਵਾਰ ਪੋਸਟਮਾਰਟਮ ਨਹੀਂ ਕਰਵਾਉਂਦਾ, ਜਿਹਦੇ ਨਾਲ ਲੱਗ ਰਿਹਾ ਸੀ ਕਿ ਕਾਫੀ ਹੱਦ ਤੱਕ ਇਹ ਸਾਫ਼ ਹੋ ਸਕਦਾ ਹੈ ਕਿ ਵਰਿੰਦਰ ਘੁੰਮਣ ਦੀ ਮੌਤ ਦੇ ਕਾਰਨ ਕੀ ਬਣੇ। ਹਾਲਾਂਕਿ ਉਸ ਤੋਂ ਬਾਅਦ ਜਦੋਂ ਹਸਪਤਾਲ ਦੇ ਉੱਪਰ ਸਵਾਲ ਖੜੇ ਕੀਤੇ ਜਾ ਰਹੇ ਸੀ ਤਾਂ ਅੰਮ੍ਰਿਤਸਰ ਫੋਰਟਿਸ ਦੇ ਵੱਲੋਂ ਇੱਕ ਮੈਡੀਕਲ ਸਟੇਟਮੈਂਟ ਜਿਹੜੀ ਹੈ ਉਹ ਜਾਰੀ ਕੀਤੀ ਜਾਂਦੀ ਹੈ। ਉਸ ਮੈਡੀਕਲ ਬੁਲੇਟਿਨ ਦੇ ਵਿੱਚ ਜੋ ਉਹ ਕਹਿੰਦੇ ਨੇ ਕਿ ਛੇ ਅਕਤੂਬਰ ਨੂੰ ਵਰਿੰਦਰ ਘੁੰਮਣ ਉਹਨਾਂ ਦੇ ਕੋਲ ਕੰਸਲਟ ਕਰਨ ਦੇ ਲਈ ਆਉਂਦੇ ਨੇ। ਉਹ ਦੱਸਦੇ ਨੇ ਕਿ ਉਹਨਾਂ ਦੀ ਸੱਜੀ ਬਾਂਹ ਦੇ ਵਿੱਚ ਪਰੇਸ਼ਾਨੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਅਸੈਸ ਕਰਨ ਤੋਂ ਬਾਅਦ, ਯਾਨੀ ਉਹਨਾਂ ਦੀ ਜਾਂਚ ਕਰਨ ਤੋਂ ਬਾਅਦ, ਡਾਕਟਰ ਉਹਨਾਂ ਨੂੰ ਨੌ ਅਕਤੂਬਰ ਦਾ ਸਮਾਂ ਦਿੰਦੇ ਨੇ ਕਿ ਤੁਹਾਡੀ ਨੌ ਅਕਤੂਬਰ ਨੂੰ ਸਰਜਰੀ ਹੋਵੇਗੀ, ਤੁਸੀਂ ਇੰਨੇ ਵਜੇ ਸਾਡੇ ਕੋਲ ਪਹੁੰਚ ਜਾਣਾ ਹੈ। ਤੇ ਬਿਲਕੁਲ ਉਸ ਮਿਲੀ ਹੋਈ ਤਰੀਕ ਦੇ ਮੁਤਾਬਿਕ ਵਰਿੰਦਰ ਘੁੰਮਣ ਆਪਣੇ ਘਰੋਂ ਨਿਕਲਦੇ ਨੇ, ਘਰਦਿਆਂ ਨੂੰ ਇਹ ਕਹਿ ਕੇ ਕਿ ਬੜੀ ਛੋਟੀ ਜਿਹੀ ਸਰਜਰੀ ਹੈ, ਮੈਂ ਸ਼ਾਮ ਤੱਕ ਵਾਪਸ ਆ ਜਾਵਾਂਗਾ। ਉੱਥੇ ਜਾਂਦੇ ਨੇ। ਹਾਲਾਂਕਿ ਡਾਕਟਰਾਂ ਦਾ ਵੀ ਕਹਿਣਾ ਹੈ ਕਿ ਜਿਹੜਾ ਤਿੰਨ ਵਜੇ ਤੱਕ ਨੇ ਹਾਲਾਤ ਬਿਲਕੁਲ ਠੀਕ ਹੁੰਦੇ ਨੇ। ਤਿੰਨ ਵੱਜ ਕੇ ਪੈਂਤੀ ਮਿੰਟ ਤੇ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ ਹੈ। ਡਾਕਟਰਾਂ ਦੇ ਕਹਿਣ ਮੁਤਾਬਿਕ ਉਸ ਤੋਂ ਬਾਅਦ ਤਕਰੀਬਨ ਦੋ ਘੰਟੇ ਤੱਕ ਉਹਨਾਂ ਦੀ ਜਿਹੜੀ ਹੈ ਉਹ ਟਰੀਟਮੈਂਟ ਕੀਤਾ ਗਿਆ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਤਕਰੀਬਨ ਛੇ ਵਜੇ, ਪੌਣੇ ਕੁ ਛੇ ਵਜੇ ਉਹ ਦਮ ਤੋੜ ਜਾਂਦੇ ਨੇ, ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਹੁਣ ਸਭ ਤੋਂ ਵੱਡੇ ਇਹ ਸਵਾਲ ਖੜੇ ਹੁੰਦੇ ਨੇ ਕਿ ਫਿਟਨੈਸ ਦੇ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਉਹਨਾਂ ਦੇ ਉੱਪਰ ਜ਼ਾਹਰ ਨਹੀਂ ਕੀਤਾ ਜਾ ਸਕਦਾ ਕਿ ਉਹਨਾਂ ਦੀ ਡਾਈਟ ਖਰਾਬ ਹੋ ਸਕਦੀ ਹੈ, ਉਹਨਾਂ ਦੀ ਫਿਟਨੈਸ ਦੇ ਵਿੱਚ ਕੋਈ ਕਮੀ ਹੈ। ਸਾਲਾਂ ਦੀ ਮਿਹਨਤ ਦੇ ਨਾਲ ਬਣਾਇਆ ਸਰੀਰ ਸਕਿੰਟਾਂ ਦੇ ਵਿੱਚ ਮਿੱਟੀ ਹੋ ਗਿਆ ਤੇ ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ, ਪਰਿਵਾਰ ਤਾਂ ਮੈਨੂੰ ਲੱਗਦਾ ਕਿ ਇਸ ਗੱਲ ਨੂੰ ਸਮਝ ਹੀ ਨਹੀਂ ਪਾਇਆ ਕਿ ਹੋਇਆ ਕੀ ਹੈ, ਕਿਉਂਕਿ ਜੇ ਅਸੀਂ ਵੀ ਇੱਕ ਮਿੰਟ ਦੇ ਲਈ ਸੋਚਣ, ਮੈਨੂੰ ਲੱਗਦਾ ਕਿ ਅਸੀਂ ਅੰਦਾਜ਼ਾ ਤਾਂ ਲਗਾ ਹੀ ਨਹੀਂ ਸਕਦੇ ਕਿ ਹੋਇਆ ਕੀ ਹੈ ਪਰਿਵਾਰ ਦੇ ਨਾਲ। ਪਰ ਜੇ ਅਸੀਂ ਹਾਈਪੋਥੈਟਿਕਲੀ ਇਹ ਸੋਚ ਵੀ ਲਈਏ ਕਿ ਸਾਡਾ ਕੋਈ ਪਰਿਵਾਰ ਦਾ ਮੈਂਬਰ ਸਾਨੂੰ ਇਹ ਕਹਿ ਕੇ ਜਾਵੇ ਜਾਂ ਅਸੀਂ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਇਹ ਕਹਿ ਕੇ ਜਾਈਏ ਕਿ ਸਾਡੀ ਮਾਈਨਰ ਜਿਹੀ ਸਰਜਰੀ ਹੈ, ਤੁਹਾਨੂੰ ਸਾਡੇ ਨਾਲ ਆਉਣ ਦੀ ਲੋੜ ਨਹੀਂ ਹੈ, ਬਸ ਮੈਂ ਗਿਆ ਤੇ ਮੈਂ ਆਇਆ, ਜਿਵੇਂ ਅਸੀਂ ਡਾਕਟਰ ਦੇ ਕੋਲ ਦਵਾਈ ਲੈਣੀ ਹੁੰਦੀ ਹੈ ਤਾਂ ਅਸੀਂ ਵਾਪਸ ਆ ਜਾਣਾ। ਪਰ ਉਸ ਪਰਿਵਾਰ ਨੂੰ ਜਦੋਂ ਪਤਾ ਲੱਗਦਾ ਹੈ ਕਿ ਸਾਡਾ ਪੁੱਤਰ ਤਾਂ ਹੁਣ ਕਦੇ ਵਾਪਸ ਹੀ ਨਹੀਂ ਆਉਣਾ, ਉਹ ਆਇਆ ਹੈ ਤਾਂ ਉਹ ਲਾਸ਼ ਬਣ ਕੇ ਆਇਆ ਹੈ, ਉਹ ਖਾਮੋਸ਼ ਹੋ ਗਿਆ ਹੈ ਹਮੇਸ਼ਾ ਦੇ ਲਈ, ਉਹ ਸਾਡੇ ਵਿੱਚ ਨਹੀਂ ਰਿਹਾ, ਤਾਂ ਉਸ ਪਰਿਵਾਰ ਦਾ ਤਾਂ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ, ਉਹ ਅਸੀਂ ਅੰਦਾਜ਼ਾ ਹੀ ਨਹੀਂ ਲਗਾ ਸਕਦੇ ਕਿ ਉਸ ਪਰਿਵਾਰ ਦੇ ਨਾਲ ਹੋਇਆ ਕੀ। ਭੁੱਬਾਂ ਮਾਰਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਉਹ ਰੌਂਗਟੇ ਖੜੇ ਕਰ ਦੇਣ ਵਾਲੀਆਂ ਸੀ, ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਸੀ। ਹਾਲਾਂਕਿ ਜਦੋਂ ਇਹ ਘਟਨਾ ਵਾਪਰੀ, ਅਸੀਂ ਰਾਤ ਨੂੰ ਜਦੋਂ ਉੱਥੇ ਗਏ, ਪਰਿਵਾਰ ਬਿਲਕੁਲ ਗੱਲਬਾਤ ਕਰਨ ਦੀ ਹਾਲਤ ਦੇ ਵਿੱਚ ਨਹੀਂ ਸੀ, ਤਾਂ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜਾ ਉੱਥੇ ਦਾ ਜਲੰਧਰ ਦਾ ਮੀਡੀਆ ਸੀ, ਉਹਨਾਂ ਨੇ ਵੀ ਪਰਿਵਾਰ ਦੀ ਇਸ ਹਾਲਤ ਨੂੰ ਸਮਝਦੇ ਹੋਏ ਜਿਹੜਾ ਹੈ ਉਹ ਪੂਰਾ ਉਸ ਗੱਲ ਦਾ ਸਤਿਕਾਰ ਕੀਤਾ। ਪਰ ਅਸੀਂ ਕੋਸ਼ਿਸ਼ ਕੀਤੀ, ਬੀਜੇਪੀ ਆਗੂ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਪਰਿਵਾਰ ਦੇ ਨਾਲ ਉਸ ਵੇਲੇ ਮੁਲਾਕਾਤ ਕਰਕੇ ਆਏ ਅੱਧੀ ਰਾਤ ਨੂੰ, ਉਹਨਾਂ ਦੇ ਨਾਲ ਗੱਲਬਾਤ ਕਰਕੇ ਕਿ ਜਾਣੀਏ ਕਿ ਆਖਿਰਕਾਰ ਪਰਿਵਾਰ ਨੇ ਹੁਣ ਕੀ ਫੈਸਲਾ ਲਿਆ ਹੈ ਅੱਗੇ, ਕਿ ਪਰਿਵਾਰ ਚਾਹੁੰਦਾ ਹੈ ਕਿ ਇਸ ਮਾਮਲੇ ਦੀ ਜਾਂਚ ਹੋਵੇ। ਤਾਂ ਹਾਲਾਂਕਿ ਉਹਨਾਂ ਨੇ ਖੁਦ ਹੈਲਥ ਸਿਸਟਮ ਤੇ ਸਵਾਲ ਚੁੱਕੇ ਨੇ ਕਿ ਇਹ ਬਹੁਤ ਵੱਡੀ ਅਣਗਹਿਲੀ ਹੋਈ ਹੈ ਕਿ ਆਮ ਸਰੀਰ ਨਹੀਂ ਸੀ ਵਰਿੰਦਰ ਘੁੰਮਣ, ਕੋਈ ਆਮ ਇਨਸਾਨ ਨਹੀਂ ਸੀ ਵਰਿੰਦਰ ਘੁੰਮਣ, ਸਾਡੇ ਤੁਹਾਡੇ ਵਰਗਾ ਇਨਸਾਨ ਨਹੀਂ ਸੀ, ਨਾ ਉਹਦੀ ਬਾਡੀ ਉਸ ਤਰ੍ਹਾਂ ਦੀ ਸੀ, ਤੇ ਇਸ ਕਰਕੇ ਉਸ ਨੂੰ ਟ੍ਰੀਟਮੈਂਟ ਵੀ ਡਿਫਰੈਂਟ ਦਿੱਤਾ ਜਾਣਾ ਚਾਹੀਦਾ ਸੀ, ਜਿੱਥੇ ਕਿ ਉਸ ਨੂੰ ਉਹ ਟ੍ਰੀਟਮੈਂਟ ਨਹੀਂ ਮਿਲਿਆ। ਹੈਲਥ ਸਿਸਟਮ ਪੂਰੀ ਤਰ੍ਹਾਂ ਫੇਲ ਹੋਇਆ ਹੈ, ਉਹਨਾਂ ਨੇ ਦਾਅਵਾ ਕੀਤਾ। ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ। ਸਵਾਲ ਵੀ ਮੁੱਕ ਜਾਂਦੇ ਨੇ ਕਿ ਆਖਿਰਕਾਰ ਇਹ ਹੋਇਆ ਕੀ?
ਦੇਖੋ, ਅੱਜ ਜਿਹੜਾ ਹੈਲਥ ਸਿਸਟਮ ਹੈ, ਮੈਡੀਕਲ ਲਾਈਨ ਹੈ, ਉਹਦੇ ਤੇ ਅੱਜ ਵਿਸ਼ਵਾਸ ਲੋਕਾਂ ਦਾ ਘਟਦਾ ਜਾ ਰਿਹਾ, ਖਾਸ ਕਰਕੇ ਜੇ ਮੈਂ Punjab ਦੀ ਗੱਲ ਕਰਾਂ, ਕਿਉਂਕਿ ਸਾਡੇ ਇਹੋ ਜਿਹੇ ਨੌਜਵਾਨ ਸਾਥੀ ਜਿਹੜਾ ਕਿ ਬਿਲਕੁਲ ਘਰੋਂ ਠੀਕ ਠਾਕ, ਇੱਕ ਮਾਮੂਲੀ ਸਰਜਰੀ ਹੈ ਸ਼ੋਲਡਰ ਦੀ, ਸ਼ੋਲਡਰ ਦੇ ਵਿੱਚ ਦਿੱਕਤ ਸੀ, ਇੱਕ ਮਾਮੂਲੀ ਸਰਜਰੀ ਕਰਵਾਉਣ ਦੇ ਲਈ ਅੰਮ੍ਰਿਤਸਰ ਫੋਰਟਿਸ ਹਸਪੀਟਲ ਦੇ ਵਿੱਚ ਗਿਆ ਔਰ ਆਪਰੇਸ਼ਨ ਵੀ ਕੋਈ ਲੰਬਾ ਚੌੜਾ ਨਹੀਂ ਸੀ, ਪਰ ਉਹ ਉਹਨਾਂ ਦੇ ਫਾਦਰ ਸਾਹਿਬ ਨੇ ਦੱਸਿਆ ਕਿ ਸਵੇਰੇ ਨੌ ਵਜੇ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ ਤਾਂ ਕਰੀਬ ਪੰਜ ਵਜੇ ਦੇ ਲਾਗੇ ਜਾ ਕੇ ਜਿਹੜੀ ਸਰਜਰੀ ਤਕਰੀਬਨ ਇੱਕ ਘੰਟੇ ਦੇ ਕਰੀਬ ਸੀਗੀ, ਉਹਦਾ ਜਦੋਂ ਐਡਾ ਲੰਬਾ ਸਮਾਂ ਸਰਜਰੀ ਦਾ ਅੰਦਰ ਲੱਗ ਗਿਆ ਤਾਂ ਪਰਿਵਾਰ ਚਿੰਤਾ ਦੇ ਵਿੱਚ ਸੀਗਾ। ਉਹਨਾਂ ਨੇ ਜਾ ਕੇ ਡਾਕਟਰਾਂ ਨਾਲ ਪੁੱਛਗਿੱਛ ਕੀਤੀ, ਕਿਸੇ ਨੇ ਉਹਨਾਂ ਨੂੰ ਕਲੀਅਰ ਪੋਜੀਸ਼ਨ ਨਹੀਂ ਦੱਸੀ। ਤਾਂ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਦੱਸਿਆ ਗਿਆ ਕਿ ਇਹਨਾਂ ਨੂੰ ਦੋ ਵਾਰ cardiac arrest ਹੋਇਆ, ਪਹਿਲੀ ਵਾਰ ਹੋਇਆ ਰਿਕਵਰ ਕੀਤਾ, ਦੂਸਰੀ ਵਾਰ ਹੋਇਆ ਜਿਹੜਾ ਰਿਕਵਰ ਨਹੀਂ ਕਰ ਸਕੇ, ਤਾਂ ਉਹਨਾਂ ਦੀ ਜਿਹੜੀ ਹੈ ਡੈਥ ਹੋ ਗਈ ਹੈ। ਇੱਕ ਹਾਥੀ ਵਰਗੀ ਜਾਨ ਵਰਗਾ ਗੱਭਰੂ ਨੌਜਵਾਨ, ਜਿਹਨੂੰ ਚੰਗਾ ਭਲਾ ਉਹਦਾ ਪਿਤਾ ਸਰਜਰੀ ਕਰਵਾਉਣ ਲਈ ਲੈ ਕੇ ਗਿਆ ਹੋਵੇ, ਤਾਂ ਕੁਝ ਸਮੇਂ ਬਾਅਦ ਉਹਦੀ ਡੈੱਡ ਬੋਡੀ ਸਾਹਮਣੇ ਪਈ ਹੋਵੇ, ਤਾਂ ਇਹ ਜਿਹੜਾ ਦੁੱਖ ਹੈ ਇੱਕ ਪਿਤਾ, ਇੱਕ ਪਤਨੀ ਔਰ ਬੱਚਿਆਂ ਹੀ ਬੱਚਿਆਂ ਨੂੰ ਹੀ ਇਹ ਮਹਿਸੂਸ ਹੋ ਸਕਦਾ। ਪਰ ਕਿਉਂਕਿ ਉਹ ਜਲੰਧਰ ਔਰ Punjab ਦਾ ਨਾਮ ਦੇਸ਼ ਦੁਨੀਆ ਦੇ ਵਿੱਚ ਰੋਸ਼ਨ ਕਰਨ ਵਾਲਾ ਇੱਕ ਸ਼ਾਕਾਹਾਰੀ ਬਾਡੀ ਬਿਲਡਰ ਔਰ ਬਾਲੀਵੁੱਡ ਦੀ ਦੁਨੀਆ ਦੇ ਵਿੱਚ ਉਹਦਾ ਇੱਕ ਨਾਮ ਸੀਗਾ।
ਹੂੰ ਹੂੰ
ਉਹਨੂੰ ਖੜ੍ਹੇ ਨੂੰ ਲੋਕ ਦੇਖਣ ਆਉਂਦੇ ਸੀ। ਜਿੰਨੇ ਵੀ ਬਾਲੀਵੁੱਡ ਦੇ ਐਕਟਰ ਸੀਗੇ, ਉਹਦੇ ਨਾਲ ਖੜ੍ਹ ਕੇ ਉਹਦੇ ਨਾਲ ਫੋਟੋ ਖਿਚਵਾਉਣਾ ਜਿਹੜਾ ਆਪਣਾ ਪ੍ਰਾਊਡ ਸਮਝਦੇ ਸੀ। ਔਰ ਇੱਦਾਂ ਦਾ ਹੀਰਾ ਸਾਡੇ ਵਿੱਚੋਂ ਚਲਾ ਗਿਆ, ਜਿਹਦਾ ਘਾਟਾ ਜਿਹੜਾ ਕਦੀ ਵੀ Punjab ਜਿਹੜਾ ਪੂਰਾ ਨਹੀਂ ਕਰ ਸਕਦਾ।
ਔਰ ਦਿਲ ਦਾ ਦੌਰਾ ਇੰਨਾ ਕਾਮਨ ਕਰ ਦਿੱਤਾ ਜਾਣਾ, ਜਿਹੜਾ ਕਦੇ ਸੁਣਿਆ ਜਾਂਦਾ ਸੀ ਕਿ ਸੌ ਦੇ ਵਿੱਚੋਂ ਕਦੇ ਇੱਕ ਕੇਸ ਹੁੰਦਾ ਸੀ, ਹੁਣ ਮੈਨੂੰ ਲੱਗਦਾ ਕਿ ਸੌ ਦੇ ਵਿੱਚੋਂ ਇੱਕ ਕੇਸ ਹੁੰਦਾ ਹੋਵੇਗਾ ਜਿਹੜਾ ਕਦੇ ਨਾਰਮਲ ਸੁਣਿਆ ਜਾਵੇਗਾ। ਇਹ ਐਡੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਇੰਨੀਆਂ ਕਾਮਨ ਕਦੋਂ ਤੋਂ ਹੋਣ ਲੱਗ ਗਈਆਂ, ਉਹ ਵੀ ਘੁੰਮਣ ਵਰਗੇ ਨੌਜਵਾਨ ਜਿਨ੍ਹਾਂ ਦੀ ਫਿਟਨੈਸ ਦੇ ਉੱਪਰ ਕੋਈ ਸਵਾਲ ਨਹੀਂ ਖੜਾ ਕੀਤਾ ਜਾ ਸਕਦਾ?
ਦੇਖੋ, ਬੇਸਿਕਲੀ ਘੁੰਮਣ ਨੂੰ ਜਿਹੜਾ ਪੇਸ਼ ਕੀਤਾ ਜਾਂਦਾ ਸਹੀ ਨੌਜਵਾਨਾਂ ਨੂੰ ਇੱਕ ਚਾਨਣ ਮੁਨਾਰਾ ਬਣਾ ਕੇ ਕਿ ਤੁਸੀਂ Punjab ਦੇ ਜਿਹੜੇ ਨੌਜਵਾਨ ਆ, ਇਸ ਤਰ੍ਹਾਂ ਦੀ ਬਾਡੀ ਬਣਾਓ, ਇਸ ਤਰ੍ਹਾਂ ਦਾ ਆਪਣਾ ਜੀਵਨ ਸਤਰ ਬਣਾਓ।
ਹੂੰ ਹੂੰ
ਔਰ ਅਗਰ ਇਸ ਲੈਵਲ ਦੇ ਲੋਕ ਜਿਹੜੇ ਜਿਨ੍ਹਾਂ ਨੂੰ ਦੁਨੀਆ ਜਾਣਦੀ ਅੱਜ, ਇੱਦਾਂ ਮਾਮੂਲੀ ਮਾਮੂਲੀ ਜਿਹੜੇ ਹਾਦਸਿਆਂ ਦੇ ਵਿੱਚ ਉਹ ਆਪਣੀ ਜਾਨ ਗਵਾ ਬਹਿਣਗੇ, ਤਾਂ ਮੇਰਾ ਖਿਆਲ ਹੈ ਕਿ ਕਿਤੇ ਨਾ ਕਿਤੇ ਇਸ ਸਿਸਟਮ ਤੋਂ ਨੌਜਵਾਨਾਂ ਦਾ ਵਿਸ਼ਵਾਸ ਵੀ ਉੱਠਦਾ ਔਰ ਇਹਦੇ 'ਤੇ ਬੜੀ ਗੌਰ ਕਰਨ ਦੀ ਜ਼ਰੂਰਤ ਹੈ।
ਹੂੰ
ਸਾਡਾ ਹੈਲਥ ਸਿਸਟਮ, ਉਹਦੇ ਵਿੱਚ ਵੱਡੇ ਜਿਹੜੇ ਸੁਧਾਰ ਹੈ ਉਹ ਲਿਆਉਣ ਦੀ ਜ਼ਰੂਰਤ ਹੈ। ਪਰਿਵਾਰ ਦੇ ਉੱਤੇ ਕਿਹੜਾ ਦੁੱਖ ਬੀਤਿਆ, ਕਿਉਂਕਿ ਕੁਝ ਸਮਾਂ ਪਹਿਲਾਂ ਵਰਿੰਦਰ ਘੁੰਮਣ ਦਾ ਛੋਟਾ ਬ੍ਰਦਰ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ।
ਹੂੰ
ਹਜੇ ਉਹ ਦੁੱਖ ਪਰਿਵਾਰ ਭੁੱਲਿਆ ਨਹੀਂ ਸੀ, ਤਾਂ ਇਹ ਨਵੀਂ ਸੱਟ ਅੱਜ ਜਿਹੜੀ ਪਰਿਵਾਰ 'ਤੇ ਵੱਜੀ ਹੈ। ਮੈਂ ਸਮਝਦਾ ਕਿ ਇੱਦਾਂ ਦਾ ਹੋਣਹਾਰ ਲੜਕਾ ਕਿਸੇ ਵੀ ਪਰਿਵਾਰ ਦੇ ਵਿੱਚ ਹੋਵੇ ਤਾਂ ਪਰਿਵਾਰ ਦੀ ਜਿਹੜੀ ਸ਼ਾਨ ਹੈ ਵੱਧਦੀ ਹੈ। ਇੱਕ ਪਿਤਾ ਦਾ ਸੀਨਾ ਜਿਹੜਾ ਦੁਨੀਆ ਦੇ ਵਿੱਚ ਉੱਚਾ ਹੁੰਦਾ ਕਿ ਮੇਰਾ ਪੁੱਤਰ ਹੈ ਜਿਹੜਾ ਅੱਜ ਜਲੰਧਰ ਦੀ ਧਰਤੀ 'ਤੇ ਜੰਮ ਕੇ ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਲੰਧਰ ਦਾ ਨਾਮ ਉੱਚਾ ਕਰ ਰਿਹਾ।
ਹੂੰ ਹੂੰ
ਮੈਂ ਸਮਝਦਾ ਕਿ ਪਰਿਵਾਰ ਨੂੰ ਤਾਂ ਇਹ ਦੁੱਖ ਹੈ ਹੀ, ਇਹ ਤਾਂ ਦੁੱਖ ਉਹਨਾਂ ਦੇ ਨਾਲ ਹੀ ਜਾਣਾ, ਪਰ ਜਿਹੜੇ ਉਹਨੂੰ ਜਾਣਨ ਵਾਲੇ, ਉਹਦੇ ਦੋਸਤ ਮਿੱਤਰ, ਉਹਦੇ ਨਾਲ ਪਿਆਰ ਕਰਨ ਵਾਲੇ ਬਹੁਤ ਸਾਰੇ ਸਾਥੀ ਹੈ ਗਮਗੀਨ ਹੈ।
ਹੂੰ ਹੂੰ
ਬਹੁਤ ਸਾਰੇ ਸਾਥੀ ਹੈ ਜਿਹੜੇ ਇਸ ਹਾਦਸੇ ਤੋਂ ਬਾਅਦ ਜਿਹੜਾ ਉਹਨਾਂ ਦੇ ਮਨ ਨੂੰ ਬੜੀ ਵੱਡੀ ਸੱਟ ਵੱਜੀ ਹੈ। ਔਰ ਇੱਕ ਚੰਗਾ ਇਨਸਾਨ, ਇੱਕ ਚੰਗਾ ਬੋਡੀ ਬਿਲਡਰ ਹੋਣ ਦੇ ਨਾਲ ਨਾਲ ਵਰਿੰਦਰ ਘੁੰਮਣ ਇੱਕ ਬਹੁਤ ਚੰਗਾ ਇਨਸਾਨ ਸੀ, ਜਿਹੜਾ ਹਰ ਇੱਕ ਨੂੰ ਪਿਆਰ ਕਰਦਾ ਸੀ, ਨੌਜਵਾਨਾਂ ਨੂੰ ਨਵੀਂ ਸੇਧ ਦਿੰਦਾ ਸੀ। ਆਪਣੇ ਜਿੰਮ ਦੇ ਵਿੱਚ ਨੌਜਵਾਨਾਂ ਨੂੰ ਜਿਹੜੇ ਬਾਡੀ ਬਿਲਡਿੰਗ ਦੇ ਨਵੇਂ ਨਵੇਂ ਤਰੀਕੇ, ਨਵੇਂ ਨਵੇਂ ਗੁਰ ਸਿਖਾਉਂਦਾ ਸੀ। ਅੱਜ ਉਹ ਘਾਟ ਹੈ ਜਿਹੜੀ ਜਲੰਧਰ ਨੂੰ ਔਰ Punjab ਨੂੰ ਜਿਹੜੀ ਕਦੀ ਪੂਰੀ ਨਹੀਂ ਹੋਏਗੀ।
ਬਿਲਕੁਲ, ਤੇ ਇਹ ਜਿਹੜਾ ਇੱਕ ਵੱਡਾ ਸਵਾਲ ਹੈਲਥ ਸਿਸਟਮ ਦੇ ਉੱਪਰ ਤੁਸੀਂ ਵੀ ਜਿਹੜੀ ਗੱਲ ਕੀਤੀ, ਦੋ ਦਿਨਾਂ ਦੇ ਵਿੱਚ ਦੋ ਵੱਡੇ ਹਾਈ ਪ੍ਰੋਫਾਈਲ ਕੇਸ ਹੋ ਗਏ ਨੇ। ਜਿਹੜੇ ਲੋਕ ਮਸ਼ਹੂਰ ਨਹੀਂ ਨੇ ਉਹ ਤਾਂ ਅਸੀਂ ਗਿਣਤੀ ਨਹੀਂ ਕਰ ਸਕਦੇ ਕਿ ਕਿੰਨੇ ਹਸਪਤਾਲਾਂ ਦੇ ਵਿੱਚ ਜਾਨਾਂ ਗਵਾਉਂਦੇ ਨੇ। ਹਾਲਾਤ ਇਹ ਬਣ ਗਏ ਨੇ ਕਿ ਆਮ ਇਨਸਾਨ ਹੁਣ ਡਰਨ ਲੱਗ ਗਿਆ ਕਿ ਹਸਪਤਾਲ ਜਾਵਾਂਗੇ, ਪਤਾ ਨਹੀਂ ਵਾਪਸ ਆਉਣਾ ਕਿ ਨਹੀਂ।
ਦੇਖੋ, ਅਸੀਂ ਲੋਕ ਅਸੀਂ ਰੋਜ਼ ਲੋਕਾਂ ਦੀਆਂ ਦਿੱਕਤਾਂ ਦੇ ਨਾਲ ਦੋ ਚਾਰ ਹੁੰਦੇ ਹਾਂ। ਇਸ ਹੈਲਥ ਸਿਸਟਮ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ, ਕਿਉਂਕਿ ਸਿਰਫ ਤਾਂ ਸਿਰਫ ਹੋਸਪਿਟਲ ਹੈ ਜਿਹੜੇ ਅੱਜ ਪੈਸੇ ਬਣਾਉਣ ਵਾਲੀਆਂ ਮਸ਼ੀਨਾਂ ਨੇ।
ਹੂੰ
ਡਾਕਟਰ ਸਾਹਿਬਾਨ ਜਿਹੜੇ ਪ੍ਰੈਕਟਿਸ ਸ਼ੁਰੂ ਕਰਦੇ ਆ, ਤਾਂ ਜਦੋਂ ਡਾਕਟਰ ਸਾਹਿਬਾਨਾਂ ਦਾ ਨਾਮ ਬਣ ਜਾਂਦਾ ਤਾਂ ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਇਨਫਰਾਸਟਰਕਚਰ ਜਿਹੜੇ ਡਾਕਟਰ ਖੜ੍ਹੇ ਕਰ ਲੈਂਦੇ ਆ, ਜਿਨ੍ਹਾਂ ਦੇ ਉੱਤੇ ਬੈਂਕਾਂ ਦੀਆਂ ਕਿਸ਼ਤਾਂ ਦੇਣ ਦਾ ਔਰ ਉਸ ਸਿਸਟਮ ਨੂੰ ਸਾਂਭਣ ਦਾ ਬੜਾ ਵੱਡਾ ਦਬਾਅ ਹੁੰਦਾ।
ਹੂੰ ਹੂੰ
ਕਿਤੇ ਨਾ ਕਿਤੇ ਮੈਂ ਸਮਝਦਾ ਕਿ ਜਿਹੜੇ ਚੰਗੇ ਪ੍ਰੋਫੈਸ਼ਨਲ ਡਾਕਟਰਸ ਵੀ ਹੈ, ਜਿਹੜਾ ਉਹਨਾਂ ਦਾ ਆਪਣਾ ਖੁਦ ਦਾ ਇਨਫਰਾਸਟਰਕਚਰ ਹੈ, ਉਹਦਾ ਦਬਾਅ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਮੈਡੀਕਲ ਲਾਈਨ ਹੈ ਉਹਦੇ ਵਿੱਚ ਆੜੇ ਆ ਰਿਹਾ, ਵਾਧਾ ਬਣ ਰਿਹਾ।
ਹੂੰ
ਔਰ ਜਿਹੜੀ ਜਿਹੜੀਆਂ ਸੁਸਾਇਟੀਆਂ ਹੋਸਪਿਟਲ ਚਲਵਾ ਚਲਾ ਰਹੀਆਂ, ਵੱਡੀਆਂ ਸੁਸਾਇਟੀਆਂ ਜਿਹੜੀਆਂ ਹੋਸਪਿਟਲ ਚਲਾ ਰਹੀਆਂ, ਚਾਹੇ ਉਹ ਡੀ ਐਮ ਸੀ ਵਰਗੇ ਹੈ, ਚਾਹੇ ਟਾਟਾ ਦੇ ਹੋਸਪਿਟਲ ਹੈ, ਜਿੱਥੇ ਡਾਕਟਰ ਸਾਹਿਬਾਨਾਂ ਨੂੰ ਸਿਰਫ ਇੱਕੋ ਹੀ ਮਤਲਬ ਆ ਕਿ ਉਹਨਾਂ ਨੇ ਆਪਣੇ ਮਰੀਜ਼ਾਂ ਨੂੰ ਕਿਸ ਤਰੀਕੇ ਦੇ ਨਾਲ ਡੀਲ ਕਰਨਾ, ਕਿਸ ਤਰੀਕੇ ਦੇ ਨਾਲ ਉਹਨਾਂ ਦਾ ਇਲਾਜ ਕਰਨਾ, ਉਹਨਾਂ ਦੇ ਉੱਤੇ ਕੋਈ ਐਕਸਟਰਾ ਬੋਝ ਹੈ ਜਿਹੜਾ ਇਨਫਰਾਸਟਰਕਚਰ ਦਾ ਨਹੀਂ ਆ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਉਹ ਜਿਹੜੇ ਹੋਸਪਿਟਲ ਹੈ ਇਹਨਾਂ ਤੋਂ ਵਧੀਆ ਪਰਫੋਰਮ ਕਰ ਰਹੇ ਆ।
ਆਖਰੀ ਸਵਾਲ ਰਿੰਕੂ ਜੀ, ਇਹ ਅਸੀਂ ਜਦੋਂ ਗੱਲ ਪਹਿਲਾਂ ਵੀ ਕਰ ਰਹੇ ਸੀ ਕਿ ਘੁੰਮਣ ਵਰਗੇ ਜਿਹੜੇ ਨੌਜਵਾਨ ਨੇ ਉਹਨਾਂ ਦੀ ਫਿਜ਼ੀਕ ਸਾਡੀ ਤੁਹਾਡੀ ਫਿਜ਼ੀਕ ਨਾਲੋਂ ਬਹੁਤ ਵੱਖਰੀ ਹੈ। ਲੱਗਦਾ ਕਿ ਹੈਲਥ ਸਿਸਟਮ ਅਜੇ ਉਹ ਸਮਝਣ ਦੇ ਵਿੱਚ ਸ਼ਾਇਦ ਨਹੀਂ ਕਾਮਯਾਬ ਹੋ ਪਾ ਰਿਹਾ ਕਿ ਉਹਨਾਂ ਨੂੰ ਇਲਾਜ ਵੀ ਡਿਫਰੈਂਟ ਚਾਹੀਦਾ ਹੈ, ਉਹਨਾਂ ਨੂੰ ਸਾਡੇ ਤੁਹਾਡੇ ਵਾਲਾ ਇੰਜੈਕਸ਼ਨ ਨਹੀਂ ਦਿੱਤਾ ਜਾ ਸਕਦਾ।
ਦੇਖੋ, ਪਿਛਲੇ ਕਰੀਬ ਕਰੀਬ ਪੱਚੀ ਤੀਹ ਸਾਲ ਤੋਂ, ਪੱਚੀ ਕੁ ਸਾਲ ਤੋਂ ਲਗਾਤਾਰ ਇਸ ਫੀਲਡ ਦੇ ਵਿੱਚ ਸੀਗਾ ਔਰ ਉਸ ਲੈਵਲ ਦੀ ਡਾਈਟ ਲੈਂਦਾ ਸੀ।
ਹੂੰ
ਉਹਦੇ ਬਾਡੀ ਦਾ ਸਟਰਕਚਰ, ਆਊਟਰ ਪਾਰਟਸ ਔਰ ਇੰਟਰਨਲ ਪਾਰਟਸ ਹੈ ਜਿਹੜੇ ਐਕਸਰਸਾਈਜ਼ ਤੋਂ ਉਹ ਡੇਲੀ ਡਾਈਟ ਤੋਂ ਜਿਹੜੇ ਹੈ, ਜ਼ਰੂਰ ਉਹਨਾਂ ਦੀ ਸ਼ੇਪ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਆਮ ਇਨਸਾਨ ਨਾਲੋਂ ਥੋੜ੍ਹਾ ਅਲੱਗ ਹੁੰਦਾ।
ਹੂੰ
ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝ ਕੇ ਇਲਾਜ ਕਰਨਾ, ਮੇਰੇ ਖਿਆਲ ਹੈ ਕਿ ਜਿਹੜੇ ਐਕਸਪਰਟਸ ਨੇ, ਜਿਹੜੇ ਸਪੋਰਟਸ ਇੰਜਰੀਜ਼ ਨੂੰ ਡੀਲ ਕਰਦੇ ਆ, ਜਿਹੜੇ ਇਸ ਲੈਵਲ ਦੇ ਜਿਹੜੇ ਬਾਡੀ ਬਿਲਡਰ ਹੈ ਉਹਨਾਂ ਦਾ ਇਲਾਜ ਕਰਦੇ ਆ, ਮੇਰਾ ਖਿਆਲ ਹੈ ਕਿ ਇੱਦਾਂ ਦਾ ਜਿਹੜਾ ਸਿਸਟਮ ਹੈ ਹਜੇ ਸਾਡੇ ਕੋਲ Punjab ਦੇ ਵਿੱਚ ਮੈਨੂੰ ਲੱਗਦਾ ਇਹਦੀ ਘਾਟ ਹੈ।
ਹੂੰ ਹੂੰ
ਔਰ ਕਿਤੇ ਨਾ ਕਿਤੇ ਸਾਡਾ ਇਹ ਨੌਜਵਾਨ ਸਾਥੀ ਇਸ ਕਮੀ ਦਾ ਸ਼ਿਕਾਰ ਹੋਇਆ ਔਰ ਬਹੁਤ ਵੱਡਾ ਨੁਕਸਾਨ ਆ ਜਿਹੜਾ ਸੁਸਾਇਟੀ ਦਾ ਹੋਇਆ।
ਇਸ ਦੇ ਨਾਲ ਨਾਲ ਹੋਰ ਆਗੂ ਜਦੋਂ ਪਹੁੰਚੇ ਤਾਂ ਕਾਂਗਰਸ ਐਮਐਲਏ ਪ੍ਰਗਟ ਸਿੰਘ ਨੇ ਇਹ ਦੱਸਿਆ ਕਿ ਪਰਿਵਾਰ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ, ਪਰਿਵਾਰ ਸਦਮੇ ਦੇ ਵਿੱਚ ਹੈ ਤੇ ਪਰਿਵਾਰ ਨੇ ਇਹ ਗੱਲ ਕਹੀ ਕਿ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ।
ਉਦੋਂ ਜਦੋਂ ਕਿਤੇ ਡੋਜ਼ ਦਾ ਵੱਧ ਘੱਟ ਹੋ ਜਾਂਦਾ ਤਾਂ ਪਰ ਇਹ ਆ ਕਿ ਪਰਿਵਾਰ ਇਸ ਸਥਿਤੀ 'ਚ ਨਹੀਂ ਹੈਗਾ ਕਿ ਉਹਨਾਂ ਨੂੰ ਇਸ ਗੱਲ ਲਈ ਪਰਸੂ ਕੀਤਾ ਜਾਵੇ। ਪਰ ਉਹ ਕਿਉਂਕਿ ਮੇਰੇ ਤਾਂ ਫਾਦਰ ਨਾਲ ਹੀ ਗੱਲ ਹੋਈ ਆ, ਉਹ ਕਹਿੰਦੇ ਕਿ ਮੇਰਾ ਤਾਂ ਸਾਰਾ ਕੁਝ ਹੀ ਚਲੇ ਗਿਆ ਤੇ ਮੈਂ ਹੁਣ ਇੱਦਾਂ ਦਾ ਕੁਛ ਕਰਾਉਣਾ ਨਹੀਂ ਹੈ। ਲੇਕਿਨ ਹੈ ਬਹੁਤ ਵੱਡੀ ਅਣਗਹਿਲੀ ਆ। ਮੈਨੂੰ ਲੱਗਦਾ ਕਿ ਇਹੋ ਜਿਹੇ ਹਸਪੀਟਲ, ਇਹੋ ਜਿਹਾ ਸਟਾਰ ਹੋਵੇ ਤੇ ਜਿਹਦੇ ਨਾਲ ਤੁਸੀਂ ਇਹੋ ਜਿਹਾ ਬਿਹੇਵ ਕਰੋ, ਮੈਨੂੰ ਲੱਗਦਾ ਕਿ ਸਾਡਾ ਬਿਲਕੁਲ ਹੀ ਇਨਸਾਨੀਅਤ ਪੱਖ ਜਿਹੜੀ ਆ ਉਹ ਬਿਲਕੁਲ ਹੀ ਕਿਤੇ ਨਾ ਕਿਤੇ ਡਗਮਗਾ।
ਕਿੰਨਾ ਕੁ ਲਾਸ ਜਿਹਨੂੰ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਇੱਕ ਇੱਕ ਦੇ ਬੰਨੇ Punjab ਨਸ਼ੇ ਨਾਲ ਜੋੜਿਆ ਜਾ ਰਿਹਾ, ਦੂਜੇ ਬੰਨੇ ਵਰਿੰਦਰ ਘੁੰਮਣ ਵਕਨ ਦੇ ਜਿਹੜੇ ਨੌਜਵਾਨ ਨੇ, ਜਿਹੜੇ ਲੋਕ ਨੇ।
ਦੇਖੋ, ਬਹੁਤ ਵੱਡਾ ਦੇਖੋ, ਇੱਕ ਪਾਸੇ ਬੇਸਿਕਲੀ ਇੱਕ ਮਾੜਾ ਪਾਸਾ Punjab ਦਾ ਦਿਖਾਇਆ ਜਾਂਦਾ, ਇੱਕ ਪਾਸੇ ਇਹ ਚੰਗਾ ਪਾਸਾ ਹੈਗਾ ਜਿਹੜਾ ਸਪੋਰਟਸ ਦਾ, ਜਿਹੜਾ ਕਲਚਰ ਦਾ, ਉਹਦੇ ਵਿੱਚ ਪਤਾ ਨਹੀਂ ਜਾਂ ਤਾਂ Punjab ਨੂੰ ਕਿਤੇ ਨਜ਼ਰ ਲੱਗੀ ਹੋਈ ਹੈ। ਸੱਚੀ ਗੱਲ ਤਾਂ ਇਹ ਹੈ ਵੀ ਕਿਉਂਕਿ ਇਹੋ ਜਿਹੇ ਨੌਜਵਾਨਾਂ ਦਾ, ਇਹੋ ਜਿਹੇ ਰੋਲ ਮਾਡਲਸ ਦਾ, ਔਰ ਵੈਸੇ ਵੀ ਮੈਨੂੰ ਇਹ ਲੱਗਦਾ ਹੁੰਦਾ ਵੀ ਇੱਕ ਖਿਡਾਰੀ ਆ, ਇੱਕ ਕਲਾਕਾਰ ਹੈ, ਪਰ ਉਹਦੇ ਨਾਲ ਇੱਕ ਚੰਗੇ ਇਨਸਾਨ ਦਾ ਜਿਹੜਾ ਹੋਣਾ, ਕਿਉਂਕਿ ਇਹ ਚੰਗਾ ਇਨਸਾਨ ਵੀ ਸੀਗਾ। ਮੈਂ ਕਦੀ ਅੱਜ ਤੱਕ ਇਹਦੀ ਕਦੀ ਕੋਈ ਵੱਧ ਘੱਟ ਗੱਲ, ਕਿਉਂਕਿ ਮੈਂ ਵੀ ਬਹੁਤ ਵਾਰੀ ਮਿਲਿਆ ਵੀ ਆ ਔਰ ਬਹੁਤ ਵਾਰੀ ਇਹ ਹੋਇਆ ਵੀ ਆ, ਪਰ ਮੈਨੂੰ ਲੱਗਦਾ ਕਿ ਬਹੁਤ ਵੱਡਾ ਨੁਕਸਾਨ ਹੋਇਆ।
ਵਰਿੰਦਰ ਘੁੰਮਣ ਦੇ ਬਾਰੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ। ਵਰਿੰਦਰ ਘੁੰਮਣ ਚੋਟੀ ਦੇ ਬਾਡੀ ਬਿਲਡਰ, ਉਹ ਬਹੁਤ ਵੱਡਾ ਜਿਹੜਾ ਕਿ ਆਪਣਾ ਕੱਦ ਬਾਲੀਵੁੱਡ ਦੇ ਵਿੱਚ ਵੀ ਰੱਖਦੇ ਸੀ। ਸਲਮਾਨ ਖਾਨ ਦੇ ਨਾਲ ਉਹਨਾਂ ਨੇ ਟਾਈਗਰ ਥ੍ਰੀ ਫਿਲਮ ਦੇ ਵਿੱਚ ਕੰਮ ਕੀਤਾ। ਇਹੀ ਕਾਰਨ ਹੈ ਕਿ ਸਲਮਾਨ ਖਾਨ ਨੇ ਵੀ ਉਹਨਾਂ ਦੀ ਮੌਤ ਤੇ ਬੜੀ ਹੈਰਾਨੀ, ਬੜੇ ਦੁੱਖ ਦਾ ਪ੍ਰਗਟਾਵਾ ਕੀਤਾ ਕਿ ਇੰਨਾ ਹੱਟਾ ਕੱਟਾ ਨੌਜਵਾਨ ਸਕਿੰਟਾਂ ਦੇ ਵਿੱਚ ਉਹਦੀ ਖਬਰ ਆ ਜਾਂਦੀ ਹੈ, ਤਾਂ ਇਹ ਗੱਲ ਵਾਕਈ ਦੇ ਵਿੱਚ ਇਸ ਤੇ ਯਕੀਨ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਵਰਿੰਦਰ ਘੁੰਮਣ ਵੈਸੇ ਤਾਂ ਗੁਰਦਾਸਪੁਰ ਦੇ ਰਹਿਣ ਵਾਲੇ ਨੇ, ਪਰ ਉਹ ਜਲੰਧਰ ਆਪਣੇ ਪਰਿਵਾਰ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ ਰਹਿ ਰਹੇ ਸੀ ਤੇ ਨਾਲ ਨਾਲ ਜਿਵੇਂ ਮੈਂ ਦੱਸਿਆ ਕਿ ਬਾਡੀ ਬਿਲਡਰ ਤੇ ਨਾਲ ਨਾਲ ਉਹ ਖੇਤੀ ਦੇ ਨਾਲ, ਕਿਸਾਨੀ ਦੇ ਨਾਲ ਉਹ ਜੁੜੇ ਹੋਏ ਸੀ। ਉੱਨੀ ਸੌ ਅਠਾਸੀ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਗੁਰਦਾਸਪੁਰ ਦੇ ਪਿੰਡ ਤਲਵੰਡੀ ਝੁਗਲਾ ਦੇ ਵਿੱਚ ਤੇ ਆਖਰੀ ਸਾਹ ਜਿਹੜੇ ਉਹ ਨੌ ਅਕਤੂਬਰ ਨੂੰ ਅੰਮ੍ਰਿਤਸਰ ਦੇ ਵਿੱਚ ਲੈਂਦੇ ਨੇ, ਫੋਰਟਿਸ ਹਸਪਤਾਲ ਦੇ ਵਿੱਚ। ਲਾਇਲਪੁਰ ਖਾਲਸਾ ਕਾਲਜ ਤੋਂ ਐਮ ਬੀ ਏ ਦੀ ਉਹਨਾਂ ਨੇ ਪੜ੍ਹਾਈ ਕੀਤੀ ਤੇ ਉਹਨਾਂ ਦੇ ਮਾਤਾ ਜੀ ਪਹਿਲਾਂ ਹੀ ਇਸ ਦੁਨੀਆ ਤੋਂ ਜਾ ਚੁੱਕੇ ਸੀ। ਉਹ ਦੋ ਭਰਾ ਸੀ। ਉਹਨਾਂ ਦੇ ਛੋਟੇ ਭਰਾ ਦਾ, ਜੋ ਭਗਵੰਤ ਸਿੰਘ ਉਹਨਾਂ ਦੇ ਭਰਾ ਦਾ ਨਾਮ ਸੀ, ਉਹਨਾਂ ਦੇ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਤਾਂ ਕੁੱਲ ਮਿਲਾ ਕੇ ਪਰਿਵਾਰ ਦੇ ਕੋਲ ਜਿਹੜਾ ਸੀ ਉਹ ਇੱਕੋ ਹੀ ਸਹਾਰਾ ਸੀ ਇਸ ਵੇਲੇ, ਵਰਿੰਦਰ ਘੁੰਮਣ, ਜਿਹੜਾ ਕਿ ਨਹੀਂ ਰਿਹਾ। ਤੇ ਉਸ ਤੋਂ ਬਾਅਦ ਪਰਿਵਾਰ ਦਾ ਕੀ ਹਾਲ ਹੈ, ਇਹ ਤਸਵੀਰਾਂ ਤੁਹਾਨੂੰ ਦੱਸਣ ਦੇ ਲਈ ਕਾਫੀ ਨੇ। ਉਹ ਆਪਣੇ ਪਿੱਛੇ ਤਿੰਨ ਬੱਚੇ ਅਤੇ ਆਪਣੀ ਪਤਨੀ ਨੂੰ ਤੇ ਆਪਣੇ ਪਿਤਾ ਜੀ ਨੂੰ ਛੱਡ ਗਏ ਨੇ। ਤੇ ਉਹ ਕਿਸਾਨੀ ਕਿੱਤੇ ਦੇ ਨਾਲ ਵੀ ਜੁੜੇ ਹੋਏ ਸੀ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਹ ਇੱਕ ਸ਼ਾਕਾਹਾਰੀ ਬਾਡੀ ਬਿਲਡਰ ਸੀ, ਕਿਉਂਕਿ ਉਹ ਖੁਦ ਜਿਹੜੇ ਨਾਮਧਾਰੀ ਵੀ ਸੀ, ਉਹ ਉਸ ਪਾਸੇ ਵੀ ਲੱਗੇ ਹੋਏ ਸੀ ਤੇ ਇਸ ਕਰਕੇ ਉਹਨਾਂ ਨੂੰ ਜਿਹੜੀ ਪ੍ਰਸਿੱਧੀ ਸੀ ਉਹ ਇਸ ਪਾਸੇ ਉਹ ਬਹੁਤ ਜ਼ਿਆਦਾ ਮਿਲੀ ਕਿ ਇੱਕ ਸ਼ਾਕਾਹਾਰੀ, ਕਿਉਂਕਿ ਜਦੋਂ ਬਾਡੀ ਬਿਲਡਿੰਗ ਦੀ ਗੱਲ ਆਉਂਦੀ ਹੈ ਤਾਂ ਹਮੇਸ਼ਾ ਇਹ ਮਿੱਥ ਬਣਿਆ ਰਹਿੰਦਾ ਹੈ ਕਿ ਤੁਸੀਂ ਬਿਨਾਂ ਨਾਨ ਵੈਜ ਖਾਦੇ ਆਪਣੀ ਬਾਡੀ ਨਹੀਂ ਬਣਾ ਸਕਦੇ, ਤੁਸੀਂ ਨਾਨ ਵੈਜ ਤੋਂ ਬਿਨਾਂ ਆਪਣਾ ਪ੍ਰੋਟੀਨ ਨਹੀਂ ਪੂਰਾ ਕਰ ਸਕਦੇ, ਸਿਰਫ ਤੁਹਾਨੂੰ ਵੈਜੀਟੇਰੀਅਨ ਡਾਈਟ ਦੇ ਵਿੱਚੋਂ ਕਾਰਬਸ ਮਿਲਦੇ ਨੇ, ਹੋਰ ਕੁਝ ਨਹੀਂ ਮਿਲਦਾ। ਪਰ ਇਸ ਮਿੱਥ ਨੂੰ ਉਹਨਾਂ ਨੇ ਤੋੜਿਆ ਕਿ ਸ਼ਾਕਾਹਾਰੀ ਹੋ ਕੇ ਵੀ ਤੁਸੀਂ ਬਾਡੀ ਬਿਲਡਿੰਗ ਕਰ ਸਕਦੇ ਹੋ, ਤੁਸੀਂ ਵਿਸ਼ਵ ਪੱਧਰ ਤੇ ਆਪਣਾ ਨਾਮ ਬਣਾ ਸਕਦੇ ਹੋ, ਆਪਣੇ ਦੇਸ਼ ਦਾ ਨਾਮ ਚਮਕਾ ਸਕਦੇ ਹੋ। ਹੁਣ ਐਕਟਿੰਗ ਤੋਂ ਬਾਅਦ ਕਬੱਡੀ ਵੰਸ ਅਗੇਨ ਉਹਨਾਂ ਦੀ ਇੱਕ ਫਿਲਮ ਆਈ, ਉਸ ਤੋਂ ਬਾਅਦ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਤੇ ਹੋਰ ਜਿਹੜੀਆਂ ਫਿਲਮਾਂ ਨੇ ਦੱਖਣੀ ਭਾਰਤ ਦੀਆਂ ਉਹਨਾਂ ਦੇ ਵਿੱਚ ਕੰਮ ਕੀਤਾ ਤੇ ਹੁਣ ਸਿਆਸੀ ਪਾਰੀ ਦੀ ਤਿਆਰੀ ਕਰ ਰਹੇ ਸੀ। ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਲੜਨ ਦਾ ਐਲਾਨ ਕੀਤਾ ਸੀ। ਹਾਲਾਂਕਿ ਇਸ ਬਾਰੇ ਹਜੇ ਡਿਟੇਲ ਦੇ ਵਿੱਚ ਉਹਨਾਂ ਨੇ ਆਪਣਾ ਪਲਾਨ ਦੱਸਣਾ ਸੀ, ਪਰ ਸ਼ਾਇਦ ਉਸ ਤੋਂ ਪਹਿਲਾਂ ਕੋਈ ਹੋਰ ਹੀ ਪਲਾਨ ਉਹਨਾਂ ਦੀ ਜ਼ਿੰਦਗੀ ਦੇ ਲਈ ਬਣਿਆ ਹੋਇਆ ਸੀ। ਤਾਂ ਵਰਿੰਦਰ ਨੇ ਸਾਲ ਦੋ ਹਜ਼ਾਰ ਨੌ ਦੇ ਵਿੱਚ ਮਿਸਟਰ ਇੰਡੀਆ ਦਾ ਖਿਤਾਬ ਵੀ ਜਿੱਤਿਆ ਸੀ। ਬਾਡੀ ਬਿਲਡਿੰਗ ਦੇ ਵਿੱਚ ਉਹਨਾਂ ਨੇ ਵਿਸ਼ਵ ਪੱਧਰ ਤੇ ਨਾਮਣਾ ਖੱਟਿਆ। ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਨੇ ਫਿਲਮਾਂ ਦੇ ਵਿੱਚ ਕਦਮ ਰੱਖਿਆ ਤੇ ਇਸ ਦੇ ਨਾਲ ਨਾਲ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਵਰਿੰਦਰ ਘੁੰਮਣ ਹਮੇਸ਼ਾ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਵਾਲਾ ਇੱਕ ਚਿਹਰਾ ਰਹੇ ਨੇ। ਵਰਿੰਦਰ ਘੁੰਮਣ ਹਮੇਸ਼ਾ ਇਹ ਤਸਵੀਰ ਉਹਨਾਂ ਨੇ ਦਿਖਾਈ ਹੈ ਕਿ ਨੌਜਵਾਨ ਬਾਡੀ ਬਿਲਡਿੰਗ ਵਾਲੇ ਪਾਸੇ ਆ ਕੇ ਵੀ ਜਿਹੜੇ ਆਪਣੇ ਫਿਲਮਾਂ ਦੇ ਖੇਤਰ ਨਾਲ ਵੀ ਜੁੜੇ ਰਹਿ ਸਕਦੇ ਨੇ, ਸਿਆਸੀ ਖੇਤਰ ਦੇ ਨਾਲ ਵੀ ਜੁੜੇ ਰਹਿ ਸਕਦੇ ਨੇ ਤੇ ਇਸ ਤਰ੍ਹਾਂ ਦੇ ਨੌਜਵਾਨ ਦਾ ਇੱਕਦਮ ਚਲੇ ਜਾਣਾ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ। ਵਰਿੰਦਰ ਘੁੰਮਣ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਸਰਕੂਲੇਟ ਹੋ ਰਹੀ ਹੈ, ਜਿਸ ਨੂੰ ਉਹਨਾਂ ਦੀ ਆਖਰੀ ਵੀਡੀਓ ਦੱਸਿਆ ਜਾ ਰਿਹਾ ਹੈ, ਜਿਹੜੀ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਦੋਂ ਉਹ ਸਰਜਰੀ ਕਰਾਉਣ ਦੇ ਲਈ ਜਾ ਰਹੇ ਸੀ ਤਾਂ ਉਸ ਤੋਂ ਪਹਿਲਾਂ ਦੀ ਵੀਡੀਓ ਹੈ, ਜਿਸ ਦੇ ਵਿੱਚ ਉਹ ਐਮ ਆਰ I machine ਦੇ ਵਿੱਚ ਫਿੱਟ ਨਹੀਂ ਹੁੰਦੇ ਨਜ਼ਰ ਆ ਰਹੇ। ਉਹ ਖੁਦ ਦੱਸ ਰਹੇ ਨੇ ਕਿ ਜਿਹੜੀ ਮਸ਼ੀਨ ਹੈ ਉਹ ਮੇਰੇ ਹਿਸਾਬ ਦੇ ਨਾਲ ਨਹੀਂ ਬਣੀ ਹੋਈ, ਬੜੀ ਛੋਟੀ ਲੱਗ ਰਹੀ ਹੈ, ਮੈਨੂੰ ਕਾਫੀ ਟਾਈਟ ਹੋ ਕੇ ਆਪਣੇ ਆਪ ਨੂੰ ਅੰਦਰ ਲੈ ਕੇ ਜਾਣਾ ਪਵੇਗਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਹੜੇ ਬਾਡੀ ਬਿਲਡਰ ਨੇ ਉਹਨਾਂ ਦਾ ਸਰੀਰ ਬਹੁਤ ਤਕੜਾ ਹੁੰਦਾ ਹੈ। ਛੇ ਫੁੱਟ ਤਿੰਨ ਇੰਚ ਇਹਨਾਂ ਦੀ ਹਾਈਟ ਸੀ, ਤਕਰੀਬਨ ਸਾਢੇ ਛੇ ਫੁੱਟ, ਤੇ ਉਸ ਤੋਂ ਇਲਾਵਾ ਕਾਫੀ ਫਿਜ਼ੀਕ ਇਹਨਾਂ ਦੀ ਸੀ ਕਿਉਂਕਿ ਬਹੁਤ ਮਿਹਨਤ ਕਰਦੇ ਸੀ। ਜਿਮ ਵੀ ਇਹਨਾਂ ਦਾ ਆਪਣੇ ਘਰ ਦੇ ਕੋਲ ਹੀ ਸੀ ਤਾਂ ਦਿਨ ਰਾਤ ਜਿਮ ਕਰਨਾ, ਬਹੁਤ ਵੱਡਾ ਇਹਨਾਂ ਨੇ ਜਿਹੜਾ ਸਰੀਰ ਬਣਾਇਆ ਸੀ, ਪਰ ਉਹ ਸਕਿੰਟਾਂ ਦੇ ਵਿੱਚ ਮਿੱਟੀ ਹੋ ਗਿਆ। ਪਰ ਇਸ ਦੇ ਨਾਲ ਨਾਲ ਅਜੇ ਵੀ ਇਸ ਮਾਮਲੇ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ ਕਿ ਕੀ ਵਾਕਈ ਦੇ ਵਿੱਚ ਵਰਿੰਦਰ ਘੁੰਮਣ ਦੀ ਮੌਤ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਹੋ ਗਈ ਹੈ ਜਾਂ ਫਿਰ ਉਸ ਦੇ ਪਿੱਛੇ ਵਾਕਈ ਦੇ ਵਿੱਚ ਕੋਈ ਲਾਪਰਵਾਹੀ ਹੋਈ ਹੈ। ਉਸ ਦੇ ਪਿੱਛੇ ਇਹ ਹੁਣ ਇਸ ਨੂੰ ਕਤਲ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ। ਪਰ ਫਿਲਹਾਲ ਪਰਿਵਾਰ, ਮੈਨੂੰ ਲੱਗਦਾ ਕਿ ਹੁਣ ਜਿੰਨੀਆਂ ਮਰਜ਼ੀ ਜਾਂਚ ਬਿਠਾ ਲਈਆਂ ਜਾਣ, ਜਿੰਨੇ ਮਰਜ਼ੀ ਕੇਸ ਚਲਾ ਲਏ ਜਾਣ, ਪਰਿਵਾਰ ਦਾ ਪੁੱਤਰ ਉਹਨਾਂ ਦੇ ਕੋਲ ਕਦੇ ਵਾਪਸ ਨਹੀਂ ਆ ਸਕਦਾ। ਸੋ ਇਸ ਕਰਕੇ ਪਰਿਵਾਰ ਕਹਿੰਦਾ ਕਿ ਸਾਨੂੰ ਕਿਸੇ ਤਰ੍ਹਾਂ ਦੇ ਕੋਈ ਇਨਸਾਫ ਦੀ ਜਿਹੜੀ ਹੈ ਉਹ ਅਸੀਂ ਕੀ ਇਨਸਾਫ ਦੀ ਮੰਗ ਕਰੀਏ, ਕਿਉਂਕਿ ਸਾਡਾ ਪੁੱਤਰ ਸਾਡੇ ਕੋਲ ਨਹੀਂ ਰਿਹਾ। ਸਾਡੀਆਂ ਅੱਖਾਂ ਦੇ ਸਾਹਮਣੇ ਜਦੋਂ ਉਹ ਸਵੇਰੇ ਗਿਆ ਤਾਂ ਇੱਕ ਹੱਟਾ ਕੱਟਾ ਨੌਜਵਾਨ ਸੀ ਤੇ ਜਦੋਂ ਵਾਪਸ ਆਇਆ ਤੇ ਇੱਕ ਖਾਮੋਸ਼ ਲਾਸ਼ ਬਣ ਕੇ।
ਮੈਂ ਕਿਹਾ ਯਾਰ ਕਿਆ ਬਾਤ ਆ, ਮੈਂ ਕਿਹਾ ਯਾਰ ਘੁ- ਘੁੰਮਣ ਤੈਨੂੰ ਪਤਾ ਯਾਰ ਤੂੰ ਮਤਲਬ ਕਿ Punjab ਨਹੀਂ ਪਰ ਤੂੰ ਮਤਲਬ ਕਿ ਆਲ ਵਰਲਡ ਦੇ ਜਿਹੜੇ ਨੌਜਵਾਨ ਆ ਉਹਨਾਂ ਲਈ ਇੱਕ ਬਹੁਤ ਗ੍ਰੇਟ ਇਨਸਪੀਰੇਸ਼ਨ ਆ ਯਾਰ। ਭਾਜੀ ਲੋਕੀ ਤਾਂ ਪਤਾ ਨਹੀਂ ਕੀ ਖਾ ਕੇ ਆਪਣੀਆਂ ਬੋਡੀਆਂ ਬਣਾਉਂਦੇ ਯਾਰ।
ਜੀ ਭਾਜੀ।
ਬੰਦੇ ਨੇ ਆਂਡਾ ਮੀਟ ਸ਼ਰਾਬ ਕਦੇ ਨਹੀਂ ਪੀਤਾ ਯਾਰ।
ਬੋਡੀ ਬਣਾਉਣ
ਬੋਡੀ ਬਣਾਏ ਬਾਬਾ ਜੀ, ਐਵੇਂ ਨਹੀਂ ਸਲਮਾਨ ਖਾਨ ਯਾਰ, ਸਲਮਾਨ ਖਾਨ ਦਾ ਬਾਬੇ ਨੇ ਯਾਰ ਪੱਚੀ
ਸਾਲ ਲਾਏ ਉਹਨੇ ਬੜੀ ਬੜੀ ਬਣਾ ਲਈ।
ਬਾਹ ਕਮਾਲ ਯਾਰ ਨਾ ਨਾ ਯਾਰ ਬੜਾ ਘਾਟਾ ਪੈ ਗਿਆ ਯਾਰ।
ਭਾਜੀ canada ਜਾਂਦੇ ਸੀਗੇ ਸਾਡੇ ਕੋਲ।
ਕੁਛ ਵੀ ਨਹੀਂ ਫਿਰ ਬਣਨ ਵਾਲੀ ਗੱਲ ਐਵੇਂ ਮਸਲ ਪੁੱਲ ਹੋਇਆ ਮਸਲ ਤਾਂ ਤੇ ਆਮ ਹੀ।
ਤੇ ਮੈਂ ਸਿੰਗਰ ਆ ਤੇ ਮੇਰਾ ਫੈਨ ਸੀ ਬਹੁਤ ਵੱਡਾ। ਕਹਿੰਦਾ ਲਾਹੌਰੀਏ ਮੈਂ ਤੇਰਾ ਫੈਨ ਆ।
ਮੈਂ
ਮੈਂ ਕਿਹਾ ਵੀਰੇ ਮੈਂ ਤੇਰਾ ਫੈਨ ਆ ਯਾਰ।
ਬਹੁਤ ਯਾਰ
ਬਿਲਕੁਲ ਏਦਾਂ ਹੀ ਸੀ ਭਾਜੀ, ਏਦਾਂ ਹੀ।
ਹੈਂ, ਕਹਿੰਦਾ ਮੈਨੂੰ ਮਿਰਜ਼ਾ ਸੁਣਾ ਯਾਰ।
ਨਹੀਂ ਮਾਣਾ ਇੰਨਾ ਯਾਰ। ਹਾਂ ਆ ਮੇਰਾ ਖਿਆਲ ਆ ਮੇਰਾ ਜਿਹੜਾ ਸਰੀਰ ਆ ਉੱਡਾ ਤਾਂ ਉਹਦਾ ਪੱਟ ਸੀ ਯਾਰ, ਕਿੱਡਾ ਕਿੱਡੇ ਡੌਲੇ ਕਿੱਡੇ ਕਿੱਡੇ ਤੇ ਬੜਾ
ਮੈਂ ਬਾਅਦ ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਉਹਦੇ ਭਰਾ ਦੀ ਡੈਥ ਹੋਈ ਸੀ ਉਹਦੀ। ਤੇ ਮੇਰਾ ਗਾਣਾ ਸੁਣਦਾ, ਮੈਂ ਬਾਅਦ ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਕਹਿੰਦਾ ਮੈਨੂੰ ਸੁਣਾ ਯਾਰ। ਇਹ ਤਾਂ ਕਹਿਰ ਹੋ ਗਿਆ ਬਾਪੂ ਜੀ,
ਹੈ ਬਹੁਤ ਯਾਰ ਹੈ
ਬਹੁਤ ਬਹੁਤ ਜ਼ਿਆਦਾ।
ਕਹਿਰ ਹੋ ਗਿਆ, ਕਹਿਰ ਹੋਇਆ ਭਾਜੀ।
ਬੜਾ ਯਾਰ ਬੜਾ ਇਹ ਮੈਨੂੰ ਤਾਂ ਜਦੋਂ ਕਰ
ਫਿਲਮ ਕਰ ਰਹੇ ਸੀ ਜੀ ਪੰਦਰਾਂ ਵੀਹ ਦਿਨ ਤੱਕ, ਤੇ ਮੈਨੂੰ ਕਹਿੰਦਾ ਸ਼ੈਗੀ ਭਾਜੀ ਯਾਰ ਸਕ੍ਰਿਪਟ ਲਿਖਣੀ ਹੈ, ਇਹ ਉਹ ਸਾਰਾ ਕੁਝ ਫਾਈਨਲ ਹੋ ਗਿਆ।
ਅੱਛਾ ਜੀ।
ਬਸ ਸਿਸਟਮ
ਔਰ ਐਡਾ ਭਲਾ ਮਾਨਸ ਜਦੋਂ ਕਹਿੰਦੇ ਬੋਡੀ ਦਿਖਾ
ਹੋਰ
ਸਿਸਟਮ ਦਾ
ਯਾਰ,
ਕੀ ਯਾਰ ਪੂਰਾ ਯਾਰ।
ਸਮਝ ਨਹੀਂ ਆਇਆ ਯਾਰ।
ਮੈਂ ਸਟੋਰ ਲੈ ਕੇ ਇਹਨੂੰ ਜਾਣਾ canada ਤੇ ਪਾ ਗੋਰਿਆਂ ਨੂੰ ਪਤਾ ਲੱਗੇ ਵੀ ਸਰਦਾਰ, ਮੈਂ ਪੱਗ ਬੰਨ ਉੱਤੇ ਮੜੀ ਜੀ।
ਆਹੋ ਆਹੋ।
ਕਸਮ ਗੱਲ, ਮੇਰੇ ਮੇਰੇ ਦਿਲ ਚਾਹ ਹੁੰਦਾ ਸੀ, ਮੈਂ ਕਿਹਾ ਪਾ ਪਰਨਾ ਬੰਨ ਯਾਰ, ਪਤਾ ਲੱਗੇ ਗੋਰਿਆਂ ਨੂੰ ਵੀ ਸਰਦਾਰ।
ਨਹੀਂ ਯਾਰ ਪੱਗ ਲੈ ਯਾਰ ਪੱਗ ਬਣ ਕੇ ਯਾਰ ਉਹ ਜਦੋਂ ਬਾਬਾ ਉਹ ਹਿਲਦਾ, ਉਹ ਜਦੋਂ ਤੁਰਦਾ ਹੁੰਦਾ ਸੀ ਧਰਤੀ ਹਿਲਦੀ ਹੁੰਦੀ ਸੀ ਯਾਰ। ਉਹਨੇ ਸੋਹਣੇ ਕੱਪੜੇ ਪਾ ਕੇ ਰੀਲਾਂ ਬਣਾਉਣੀਆਂ, ਮੈਂ ਨਾਲ ਹੀ ਫੋਨ ਕਰਨਾ, ਮੈਂ ਕਹਿਣਾ ਪਾ ਤੂੰ ਮਿਲਦਾ ਨੀ ਯਾਰ। ਹੁਣ ਵੀ ਮੈਂ ਕਿਹਾ ਪ੍ਰੋਗਰਾਮ ਤੇ ਸੱਦਿਆ ਕਰ ਯਾਰ। ਮੈਂ ਸੰਗੇ ਭਰਾ ਕਹਿੰਦਾ ਲੈ ਵੀਰ ਮੈਂ ਆਣਾ ਨਿੱਕੇ ਵੀਰ ਕਿਹੜੀ ਗੱਲ ਆ, ਲਾਉਨੇ ਰੌਣਕਾਂ ਆਪਾਂ।
ਵਾਹਿਗੁਰੂ
ਕਹਿੰਦਾ ਅਸੀਂ ਗੁਰਦਾਸਪੁਰੀ ਹਾਂ
ਤੇ
ਜੀ।
ਤੇ ਆਪਾਂ ਆਪਣੇ ਏਰੀਏ ਤੇ ਬਣਾਉਣੀ, ਤੇ ਮੈਂ ਟਾਈਟਲ ਵੀ ਉਹਦਾ ਨਾਂ ਰੱਖਿਆ ਜ਼ਿਲ੍ਹਾ ਗੁਰਦਾਸਪੁਰ।
ਬੜਾ
ਵਾਹ ਮੇਰੇ ਮਾਲਕ,
ਤੇ ਆਪਾਂ ਸਾਰਾ ਸਾਰੀ ਸਾਰੀ ਟੀਮ ਤਿਆਰ ਸੀਗਾ, ਕੰਮ
ਗੁਰਦਾਸਪੁਰ ਸਾਡੇ ਜ਼ਿਲ੍ਹੇ ਦਾ ਮਾਣ ਹੀ।
ਪੂਰੇ ਹਿੰਦੁਸਤਾਨ,
ਪੂਰਾ ਹੀ। ਪਰ
ਹਾਂ, ਮਾਣ।
ਪੂਰੇ ਹਿੰਦੁਸਤਾਨ
ਮੈਨੂੰ ਹੈਰਾਨੀ ਸਭ ਤੋਂ ਜ਼ਿਆਦਾ ਇਹ ਆਂਦੀ ਹੈ ਕਿ ਐਡੀ ਵੱਡੀ ਅਣਗਹਿਲੀ ਡਾਕਟਰਾਂ ਕੋਲ ਕਿੱਦਾਂ ਹੋ ਗਈ,
ਫਿਰ ਵੇਖੋ ਏਡੀ ਵੱਡੀ ਗੱਲ
ਹੋਈ।
ਕਿਉਂਕਿ ਐਡਾ ਸਰੀਰ
ਏਦਾਂ ਦੇ
ਕੀ ਬਾਬਾ ਜੀ ਕੀ ਅਣਗਹਿਲੀ ਯਾਰ
ਸੀਗਾ, ਕੋਈ ਗੱਲ ਨਹੀਂ।
ਗੱਲ ਹੀ
ਸੰਘਾ ਸਾਹਿਬ, ਏਦਾਂ ਦੇ ਬੰਦੇ ਨੂੰ ਮਸ਼ੀਨਾਂ ਲਾਉਣ ਤੋਂ ਬਾਅਦ ਚਾਰ ਪੰਜ ਵਾਰੀ ਛੇ ਵਾਰੀ ਚੈੱਕ ਕਰਨਾ ਚਾਹੀਦਾ, ਠੀਕ ਲੱਗ ਗਿਆ ਸੌਦਾ।
ਪਤਾ ਨਹੀਂ ਯਾਰ ਇਹ ਇਹ ਕੈਸੀ ਯਾਰ
ਚਾਹੀਦਾ ਹੀ
ਬਹੁਤ ਬਹੁਤ ਮਾਹਿਰ ਕਹਿੰਦੇ ਇਸ ਚੀਜ਼ ਦੀ।
ਇਹ ਛੋਟੀ ਚੀਜ਼ ਸੀਗੀ ਯਾਰ, ਇੱਦਾਂ ਮਿਲ ਜੂ ਬੰਦਾ ਉਹ।
ਏਦਾਂ ਹੀ ਮੈਂ
ਯਾਰ ਉਹ ਤਾਂ ਬਾ ਕਮਾਲ ਯਾਰ ਹੈ ਨਾ ਜਿਹੜਾ ਔਰ ਸਿਮਰਨ ਕਰਨ ਵਾਲਾ ਬੰਦਾ ਯਾਰ ਹੈਂ।
ਬਹੁਤ
ਇੱਕ ਬੰਦਾ ਯੰਗਸਟਰ ਦਾ ਐਡਾ ਵੱਡਾ ਆਈਡਲ ਹੋਵੇ, ਸਵਸਥ ਅੰਦਰ ਡਾਕਟਰ ਤੇ ਜਾ ਰਿਹਾ ਵਾ,
ਮੈਂ ਭਾਜੀ ਜਿਮ ਜਾਣਾ ਉਹਦੇ
ਆ
ਸੈਲਫੀਆਂ ਹੋ ਰਹੀਆਂ, ਪੰਜ ਮਿੰਟ ਬਾਅਦ ਉਹਨੂੰ ਮੋਢਿਆਂ ਤੇ ਭੇਜ ਰਹੇ ਯਾਰ, ਇਹ ਕੋਈ ਕੰਮ ਆ?
ਵਾਹਿਗੁਰੂ ਵੀ ਇਹ ਤਾਂ ਬਹੁਤ ਧੱਕਾ ਹੋ ਗਿਆ ਭਾਜੀ।
ਯਾਰ ਮਾੜਾ ਧੱਕਾ ਯਾਰ ਇੰਨਾ ਤਾਂ ਪਤਾ ਨਹੀਂ ਕਿਉਂ ਯਾਰ।
ਬਹੁਤ
ਕੋਈ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦਾ ਦੁਆ ਕਰਦਾ ਭਰਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਨੌਜਵਾਨੀ ਤੇ ਕਿਰਪਾ ਕਰੋ, Punjab ਤੇ ਕਿਰਪਾ ਕਰੋ, ਸਰਬੱਤ ਦਾ ਭਲਾ ਮੰਗਦੇ ਆ ਬਾਬਾ।
ਭਲਾ।
ਇਦਾਂ ਸਾਡੇ ਹੀਰੇ ਨਾਲ ਲੈ ਕੇ ਜਾ ਯਾਰ, ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ।
ਬਹੁਤ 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 ਘਾਟਾ ਪਿਆ, ਬਹੁਤ ਘਾਟਾ ਪਿਆ।
ਉਹਦਾ ਯਾਰ ਨੌਜਵਾਨਾਂ ਲਈ ਇਨਸਪੀਰੇਸ਼ਨ ਸੀ ਯਾਰ। ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਤੱਕਣਾ ਯਾਰ, ਐਡੀ ਉਹਦੀ ਬੋਲਡੀ ਭਾਵੇਂ ਵੀਹ ਬੰਦੇ ਨੂੰ ਚੱਕ ਚੱਕ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਹੱਸੀ ਜਾਣਾ ਯਾਰ ਬੰਦਾ।
ਬਿਲਕੁਲ, ਬਹੁਤ ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ ਇਹਦੇ ਨਾ ਕਰ, ਕਿੱਥੇ ਕੋਈ ਯਾਰ ਸੁਣਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈਂ, ਉਹ ਮੁੰਡੇ ਦਾ ਜੇ ਰਾਜਵੀਰ ਜਵੰਦੇ ਦਾ ਅਜੇ ਇਥੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ ਵਰਿੰਦਰ ਘੁੰਮਣ।
ਰਾਜਵੀਰ ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ- ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ ਹੈ?
ਬਸ ਘਰ ਵੜੇ ਹੀ ਆ,
ਹਾਂ ਤਾਂ ਯਾਰ।
ਆ ਗਏ।